ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ Majhe Wala Farm ਤੇ। ਅੱਜ ਦੀ ਵੀਡੀਓ ਬਣਾਉਣ ਲਈ ਪਹੁੰਚੇ ਆਪਾਂ ਪਿੰਡ ਫਤਿਹਗੜ੍ਹ ਸਭਰਾ, ਜ਼ਿਲ੍ਹਾ ਇਹਨੂੰ ਫਿਰੋਜ਼ਪੁਰ ਲੱਗਦਾ ਵਾ ਤੇ ਨੇੜੇ ਬਿਲਕੁਲ ਰਹਿੰਦਾ ਹੈ, ਸਤਲੁਜ ਦਰਿਆ ਦੇ ਕੰਢੇ ਤੇ ਵਸਿਆ ਪਿੰਡ ਆ। ਤੇ ਪਹੁੰਚੇ ਆਪਾਂ ਤਕਦੀਰ ਬਰੀਡਿੰਗ ਫਾਰਮ ਤੇ। ਸਾਰੇ ਜਾਣੇ ਤਕਰੀਬਨ ਸਰਪੰਚ ਸਾਹਿਬ ਨੂੰ ਜਾਣਦੇ ਹੀ ਆ। ਇਹਦੇ ਮਾਲਕ ਆ ਫਾਰਮ ਦੇ ਸਰਦਾਰ ਗੁਰਦੇਵ ਸਿੰਘ ਸਰਪੰਚ। ਤੇ ਬਾਕੀ ਆਜੋ ਗੱਲਬਾਤ ਆਪਾਂ ਕਰਦੇ ਆ। ਕੁਝ ਸਮਾਂ ਪਹਿਲਾਂ ਹੀ ਜਿਹੜੀ ਆ ਉਹ ਲਾਈਵ ਮਿਲਕਿੰਗ ਸਿੱਧਕ ਡੇਅਰੀ ਫਾਰਮਿੰਗ ਤੇ ਹੋਈ ਆ ਪਹਿਲਣ ਝੋਟੀ ਦੀ, ਤੇ ਇਹ ਸਰਪੰਚ ਸਾਹਿਬ ਹੁਣਾਂ ਦੀ ਹੋਮ ਬਰੀਡ ਆ। ਬਾਕੀ ਆਪਾਂ ਗੱਲਬਾਤ ਕਰਦੇ ਆ, ਸਰਪੰਚ ਸਾਹਿਬ ਨੂੰ ਪੁੱਛਦੇ ਆ ਇਹਦੀ ਡਿਟੇਲ, ਇਹਦੇ ਬਾਪ ਬਾਰੇ, ਇਹਦੀ ਮਾਂ ਬਾਰੇ ਜਾਣਕਾਰੀ ਲੈਂਦੇ ਆ। ਆਜੋ। ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢ ਕੇ ਤੇ ਸਾਡੇ ਕੋਲ ਪਹੁੰਚੇ ਤੇ ਤੁਹਾਨੂੰ ਫੜ ਕੇ ਬਿਠਾਈ ਬੈਠੇ ਆ।
ਪਹਿਲਾਂ ਤਾਂ ਹਾਂਜੀ ਬਿਲਕੁਲ ਜੀ, ਬਿਲਕੁਲ ਜੀ, ਧੰਨਵਾਦ ਹੈ ਤੁਹਾਡਾ ਵੀ ਬਹੁਤ ਬਹੁਤ। ਪਹਿਲਾਂ ਤਾਂ ਵਧਾਈ ਦੇ ਪਾਤਰ ਜੇ, ਬਹੁਤ ਬਹੁਤ ਮੇਰੇ ਵੱਲੋਂ ਤੁਹਾਨੂੰ ਮੁਬਾਰਕਾਂ ਵਾਂ, ਕਿਉਂਕਿ ਜਿਹੜਾ ਆਪਾਂ ਬੂਟਾ ਲਾਇਆ ਸੀ ਉਹਨੂੰ ਅੱਜ ਫਲ ਜਿਹੜਾ ਉਹ ਲੱਗ ਗਿਆ ਵਾ। ਤੇ ਥੋੜ੍ਹੀ ਜਿਹੀ ਚਾਨਣਾ ਪਾਇਓ ਜੇ ਝੋਟੀ ਬਾਰੇ, ਇਹਦੇ ਬਾਪ ਬਾਰੇ ਤੇ ਜਾਂ ਇਹਦੀ ਪਹਿਲਾਂ ਉਮਰ ਦੱਸਿਓ ਸਭ ਤੋਂ ਪਹਿਲਾਂ।
ਵੀਰ ਜੀ, ਇਹਦਾ ਪੰਦਰਾਂ ਛੇ ਬਾਈ ਦਾ ਜਨਮ ਆ ਤੇ ਪੰਦਰਾਂ ਛੇ ਪੱਚੀ ਨੂੰ ਇਹਨੇ ਤਿੰਨ ਸਾਲ ਦੀ ਹੋ ਜਾਣਾ।
ਠੀਕ ਹੈ ਜੀ, ਬਿਲਕੁਲ ਜੀ, ਠੀਕ ਹੈ ਜੀ,
ਠੀਕ ਹੈ ਜੀ। ਬਾ ਇਹਦੀ ਮਾਂ ਜਿਹੜੀ ਨਾਰਮਲ ਮੱਝ ਸੀ।
ਠੀਕ ਜੀ,
ਠੀਕ ਹੈ ਜੀ। ਇਹ ਆਪਣੇ ਪੰਜਾਬ ਗੋਲਡ ਦੀ ਬੇਟੀ ਹੈ ਜੀ।
ਠੀਕ ਆ,
ਪਹਿਲੀਆਂ ਦੋ ਬੇਟੀਆਂ ਦੇ ਵਿੱਚੋਂ ਇਹ ਛੋਟੀ ਆ ਤੇ ਦੋਵੇਂ ਬੇਟੀਆਂ ਆਪਣੇ ਕੋਲੇ ਮੌਜੂਦ ਵਾ।
ਠੀਕ,
ਸਭ ਤੋਂ ਪਹਿਲਾਂ ਆਪਾਂ ਪਹਿਲਾਂ ਵੀ ਚੈਨਲਾਂ 'ਤੇ ਜਾਂ ਰਿਕਾਰਡਿੰਗ 'ਤੇ ਇਹੀ ਕਹਿੰਦੇ ਸੀ ਵੀ ਸਭ ਤੋਂ ਪਹਿਲਾਂ ਰਿਕ- ਜਿਹੜਾ ਰਿਕਾਰਡ ਵਾ ਝੋਟੀ ਅਸੀਂ ਆਪਦੇ ਘਰੇ ਹੀ ਕਰਾਵਾਂਗੇ, ਤੇ ਇਹ ਵੀ ਆਖਿਆ ਸੀ ਵੀ ਜੋ ਵੀ ਕਰਾਵਾਂਗੇ ਸਾਹਮਣੇ ਰੱਖ ਦਿਆਂਗੇ ਵੀ ਕੀ ਦਿੰਦੀਆਂ।
ਬਿਲਕੁਲ ਜੀ, ਬਿਲਕੁਲ ਠੀਕ ਹੈ ਜੀ।
ਠੀਕ ਹੈ ਵੀਰ ਜੀ। ਇਹ ਪਹਿਲੀ ਝੋਟੀ ਸੂਪੀ ਆ, ਇਹਨੇ ਰਿਕਾਰਡ ਕਰਾਤਾ ਜੀ ਸੋਲਾਂ ਕਿਲੋ ਅੱਠ ਸੌ ਗ੍ਰਾਮ।
ਇਹਦੀ ਠੀਕ ਜੀ,
ਬਾਪ ਇਹਦਾ ਜਿਹੜਾ ਹੈਗਾ ਜੀ ਪੰਜਾਬ ਗੋਲਡ।
ਹਾਂਜੀ, ਉਹ ਵੀ ਦਿਖਾ ਦਿੰਦੇ ਆਪਾਂ। ਇਹਦੀ ਉਮਰ ਤਿੰਨ ਸਾਲ ਤੋਂ ਕਿੰਨੀ ਘੱਟ ਆ ਜੀ?
ਹਾਂਜੀ, ਉਹਦਾ
ਨਿਕਲ
ਤੇਤੀ ਕੁ ਮਹੀਨੇ ਬਣਦੀ, ਬੱਤੀ ਤੇਤੀ ਮਹੀਨੇ ਸੇ ਲਾ ਲਓ ਜੀ।
ਠੀਕ, ਯਾਨੀ ਕਿ ਤਿੰਨ ਕੁ ਮਹੀਨੇ ਜੇ, ਤਿੰਨ ਚਾਰ ਮਹੀਨੇ ਘੱਟ ਆ।
ਹਾਂ, ਮਤਲਬ ਪੰਦਰਾਂ ਛੇ ਨੂੰ ਹੋਣਾ ਜੀ, ਪੰਦਰਾਂ ਛੇਵੇਂ ਮਹੀਨੇ।
ਪੰਦਰਾਂ ਛੇ ਨੂੰ ਹੋਣਾ, ਠੀਕ ਹੈ, ਦੋ ਦੋ ਢਾਈ ਮਹੀਨੇ ਬਣਦੀ ਆ, ਦੋ ਢਾਈ ਮਹੀਨੇ ਘੱਟ ਆ।
ਹਾਂ ਹਾਂ, ਦੋ ਢਾਈ ਮਹੀਨੇ ਛੋਟੀ।
ਤੇ ਇਹਦੇ ਬਾਪ ਨੂੰ ਇੱਕ ਵਾਰੀ ਆਪਾਂ ਦਰਸ਼ਨ ਕਰਾ ਦਈਏ। ਸਰਪੰਚ ਸਾਹਿਬ, ਜਿਹੜੀ ਆਪਾਂ ਝੋਟੀ ਲਾਈਵ ਕਰਾਈ ਉਹਦਾ ਬਾਪ ਇਹ ਆ,
ਹਾਂਜੀ, ਇਹ ਜੀ ਆਪਣਾ ਪੰਜਾਬ ਗੋਲਡ ਬੁੱਲ ਆ ਜੀ
ਪੰਜਾਬ ਗੋਲਡ ਨਾਂ ਤੇ ਇਹਦਾ ਸੀਮਨ ਵੀ ਜਿਹੜਾ ਅਵੇਲੇਬਲ ਆ।
ਵਨ। ਹਾਂਜੀ, ਅਵੇਲੇਬਲ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਕਾਫੀ ਫੀਲਡ 'ਚ ਸੀਮਨ ਲੱਗ ਚੁੱਕਿਆ ਵਾ, ਪਰ ਪਹਿਲਾਂ ਸਭ ਤੋਂ ਪਹਿਲਾਂ ਬੱਚੇ ਆਪਣੇ ਕੋਲੇ ਸੀ। ਤੇ ਬਾਕੀ ਇਹ ਵੀ ਆ ਵੀ ਇਹਦੀਆਂ ਨੱਬੇ ਪਰਸੈਂਟ ਹੈਗੀਆਂ ਵੀ ਕੱਟੀਆਂ ਹੀ ਆ।
ਠੀਕ ਹੈ ਜੀ। ਜੇ ਜੇ ਇਹਦੇ ਮਾਂ ਦੀ ਗੱਲ ਕਰੀਏ ਆਪਾਂ, ਤਕਦੀਰ ਹੈ ਜੀ, ਠੀਕ ਹੈ ਜੀ,
ਤੁਹਾਨੂੰ ਇਹਦੀ ਮਾਂ ਦਾ ਨਾਂ ਤਕਦੀਰ ਆ ਜੀ। ਹਾਂਜੀ, ਉਹਨੇ ਵੀਰ ਜੀ ਆਪਣਾ ਜਿਹੜੇ ਤਾਂ ਮਿਲਕ ਜਿੱਦਾਂ ਆਪਾਂ ਰੂਟੀਨ ਕਹਿੰਦੇ ਆ, ਸਾਢੇ ਪੱਚੀ ਤੱਕ ਬਚੋਇਆ ਥੱਲੋਂ, ਜਿਹੜੀਆਂ ਸਰਕਾਰੀ ਰਿਕਾਰਡਿੰਗਾਂ ਨੇ, ਉਹ ਹੈਗੀ ਆ ਜੀ ਤੇਈ ਕਿਲੋ ਪੰਜ ਸੌ ਗ੍ਰਾਮ ਦੀ।
ਬਿਲਕੁਲ ਠੀਕ ਹੈ ਜੀ, ਹਾਂਜੀ ਬਿਲਕੁਲ। ਉਹ ਮੈਂ ਸਕਰੀਨ ਦੇ ਉੱਤੇ ਤੁਹਾਡਾ ਬੈਨਰ ਜਿਹੜਾ ਉਹ ਚੱਲਣ ਦਿਆ ਵਾ।
ਹਾਂਜੀ ਹਾਂਜੀ
ਦੋਸਤੋ, ਤੁਸੀਂ ਇਹਦੇ 'ਚ ਰਿਕਾਰਡਿੰਗ ਜਿਹੜੀ ਮਿਲਕ ਦੀ ਦੇਖ ਸਕਦੇ, ਸਾਹਮਣੇ ਸਕਰੀਨ ਤੇ ਸ਼ੋਅ ਹੋ ਗਈ ਆ ਤੁਹਾਨੂੰ।
ਤੇ ਇਹ ਹੀ ਬੁੱਲ ਪੰਜਾਬ ਗੋਲਡ। ਤੇ ਸਰਪੰਚ ਸਾਹਿਬ, ਇੱਕ ਹੋਰ ਵੀ ਇਹਦੇ ਨਾਲ ਇੱਕ ਬੁੱਲ ਆ ਜਿਹੜਾ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦੇ ਦਿਓ।
ਇਹ ਆਪਣਾ ਬੁੱਲ ਆ ਜੀ ਰਾਕਾ।
ਰਾਕਾ।
ਇਹ ਬਾਪ ਇਹਦਾ ਹੈਗਾ ਵਾ ਪੀ ਦੋ ਸੌ ਅਠਾਸੀ, D N A tested with mother with father, ਤੇ ਪੰਜਾਬ ਗੋਲਡ ਵੀ ਡੀਐਨਏ ਟੈਸਟਡ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਤੇ ਇਹਦੀ ਮਾਂ ਜਿਹੜੀ ਆ ਸੇਮ ਆ, ਇਹ ਦੋਵੇਂ ਇੱਕੇ ਮਾਂ ਦੇ ਆ, ਤਕਦੀਰ ਦੇ ਬੱਚੇ ਆ।
ਮਾਂ ਦੋਵਾਂ ਦੀ ਇੱਕੋ ਆ, ਇੱਕੋ ਮਾਂ ਦੇ ਆ।
ਉਹ ਵੱਡਾ ਵਾ, ਇਹ ਛੋਟਾ ਉਹਦੇ ਨਾਲ ਛੋਟਾ।
ਛੋਟਾ, ਅੱਛਾ ਠੀਕ ਹੈ, ਛੋਟਾ ਵਾ ਪਰ ਹਾਈਟ ਉਹਦੇ ਨਾਲੋਂ ਸੋਹਣੀ ਕਰ ਗਿਆ।
ਹਾਂਜੀ ਹਾਂਜੀ ਇਹ ਵੇਖੋ, ਇਹ ਤਾਂ ਇਹ ਚੀਜ਼ ਸਾਬਤ ਹੁੰਦੀ ਆ ਵੀ ਜਿਵੇਂ ਮੰਨ ਲਓ ਉਹ ਆਪਦੀ ਬਾਪ ਦੀ ਲਾਈਨ ਨਾਲ ਡੋਮੀਨੇਟ ਹੋਇਆ, ਇਹ ਆਪਦੀ ਬਾਪ ਨਾਲ ਹੋ ਗਿਆ।
ਹਾਂਜੀ। ਉਹਦਾ ਬੀ ਐਮ ਦੋ ਸੌ ਚੌਂਹਠ ਹੈ ਬਾਪ।
ਚੌਂਹਠ, ਹਾਂਜੀ, ਸੈਕ ਦਾ।
ਠੀਕ ਠੀਕ ਸੈਕ ਦਾ ਜੀ।
ਹਾਂਜੀ, ਇਹਦਾ ਹੈਗਾ ਜੀ ਆਪਣਾ ਪੀ ਦੋ ਸੌ ਅਠਾਸੀ ਐਚ ਐਲ ਡੀ ਬੀ ਦਾ, ਹਿਸਾਰ ਦਾ।
ਠੀਕ ਹੈ ਜੀ। ਠੀਕ ਹੈ ਜੀ। ਹਿਸਾਰ ਦਾ ਵਾ ਇਹ। ਠੀਕ ਹੈ। ਸਰਪੰਚ ਸਾਹਿਬ, ਅੱਜ ਫਿਰ ਪੂਰਾ ਮਾਹੌਲ ਜਿਹੜਾ ਵਾ ਉਹ ਵਿਆਹ ਵਾਲਾ ਹੀ ਬਣਿਆ ਪਿਆ ਵਾ, ਕਾਫੀ ਸੱਜਣ ਆਏ ਆ। ਬਾਕੀ ਇੱਕ ਵਾਰੀ ਮੈਂ ਕੈਮਰਾ ਮਾਰ ਦਿੰਦਾ ਹੈ, ਦੂਰੋਂ ਦੂਰੋਂ ਵੀ ਬਹੁਤ ਭਰਾ ਇੱਥੇ ਪਹੁੰਚੇ ਆ। ਤੇ ਬਾਕੀ ਆਪਾਂ ਸਰਪੰਚ ਸਾਹਿਬ ਨਾਲ ਇੱਕ ਵਾਰੀ ਗੱਲਬਾਤ ਕਰਦੇ ਆ। ਸਰਪੰਚ ਸਾਹਿਬ, ਜੇ ਗੱਲ ਕਰੀਏ ਆਪਾਂ ਨੂੰ ਮਿਹਨਤ ਕਰਦਿਆਂ ਨੂੰ ਕਿੰਨਾ ਟਾਈਮ ਹੋ ਗਿਆ ਤਕਰੀਬਨ?
ਵੀਰ ਜੀ, ਉਹ ਤਾਂ ਪੀੜ੍ਹੀ ਦਰ ਪੀੜ੍ਹੀ ਹੋ ਗਿਆ ਜੀ, ਜ਼ਿਆਦਾ ਮੇਰੇ ਕੋਲ ਹੋਮ ਬਰੀਡ ਹੀ ਆ।
ਹਾਂਜੀ, ਤੋਂ ਲੈ ਕੇ ਤਕਦੀਰ ਤੋਂ ਲੈ ਕੇ ਤੇ ਤਕਰੀਬਨ ਮੈਨੂੰ ਲੱਗਦਾ ਵੀ ਕੋਈ ਦਸ ਕੁ ਸਾਲ ਦਾ ਸਮਾਂ ਤੇ ਹੋ ਗਿਆ ਵਾ ਆਪਾਂ ਨੂੰ।
ਹਾਂਜੀ ਹਾਂਜੀ ਨਹੀਂ ਵੀਰ ਜੀ, ਚੁਰਾਨਵੇਂ ਦੇ ਵਿੱਚ ਤਾਂ ਮੈਂ ਹੀ ਆ ਕੇ ਇਸ ਲਾਈਨ 'ਚ ਆਇਆ ਵਾਂ, ਅਤੇ ਉਸ ਤੋਂ ਪਹਿਲਾਂ ਚਲੋ ਪਿਤਾ ਪੁਰਖੀ ਤਾਂ ਹੈਗਾ ਹੀ ਸੀ।
ਠੀਕ ਜੀ। ਠੀਕ ਹੈ।
ਹਾਂਜੀ, ਤਕਦੀਰ ਆਪਾਂ ਖਰੀਦੀ ਸੀ ਜੀ।
ਤਕਦੀਰ ਦਾ ਜੇ ਖਰੀਦੀ?
ਹਾਂ, ਖਰੀਦੀ।
ਠੀਕ ਠੀਕ ਹੈ। ਤੇ ਇਸ ਟਾਈਮ ਕਿੰਨਵੇਂ ਸੂਏ ਹੋ ਗਈ ਆ?
ਇਸ ਟਾਈਮ ਉਹਨੇ ਦਸਵੇਂ ਸੌ ਸੂਣਾ ਜੀ ਹੁਣ।
ਦਸਵੇਂ ਸੂਣਾ ਹੈ।
ਹਾਂਜੀ
ਠੀਕ ਹੈ ਜੀ। ਤੇ ਅੱਜ ਫਿਰ ਇੱਕ ਮਾਣ ਤੇ ਮਹਿਸੂਸ ਹੁੰਦਾ ਹੋਣਾ, ਕਿਉਂਕਿ ਆਪਾਂ ਜਿਹੜੀ ਮਿਹਨਤ ਕੀਤੀ ਉਹਦਾ ਫਲ ਆਪਾਂ ਨੂੰ ਅੱਜ ਮਿਲ ਗਿਆ ਵਾ। ਤੇ ਕਿੰਨਾ ਇਹਨੇ ਰਿਕਾਰਡ ਸਹੀ ਬਿਲਕੁਲ ਜਿਹੜਾ ਮਿਲਕਿੰਗ 'ਚ ਹੋਇਆ ਲਾਈਵ ਦੇ ਵਿੱਚ?
ਵੀਰ ਜੀ, ਜਿਹੜਾ ਲਾਈਵ ਮਿਲਕਿੰਗ ਰਿਕਾਰਡ ਹੋਇਆ ਵਾ ਸੋਲਾਂ ਕਿਲੋ ਅੱਠ ਸੌ ਗ੍ਰਾਮ ਹੈ ਨੈਟ।
ਠੀਕ ਹੈ ਜੀ।
ਹਾਂਜੀ,
ਤੇ ਇਹ ਸਰਪੰਚ ਸਾਹਿਬ ਦੋ ਦੰਦ ਹੋ ਗਈ ਹੈ ਜਾਂ ਖੀਰੀ ਹੈ ਜੀ?
ਇਹ ਦੋ ਦੰਦ ਜੀ।
ਦੋ ਦੰਦ ਹੋ ਗਈ ਹੈ।
ਹਾਂ,
ਠੀਕ ਹੈ ਜੀ। ਤੇ ਬਾਕੀ ਝੋਟੀ ਦੀ ਅਡਰ ਕੁਆਲਿਟੀ ਤੇ ਇਹਦੀ ਬਿਊਟੀ ਮੈਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਦਾ ਵਾਂ, ਸੋਹਣੇ ਢਾਂਚੇ ਦੀ ਆ। ਤੇ ਇੱਥੋਂ ਇਹਦਾ ਅਡਰ ਤੁਸੀਂ ਵੇਖ ਸਕਦੇ ਜੇ, ਥੋੜ੍ਹਾ ਜਿਹਾ ਡਰਦੀ ਆ ਕਿਉਂਕਿ ਹਾਂਜੀ ਬਿਲਕੁਲ, ਇਹੀ ਇੱਕ ਮੇਨ ਜਿਹੜੀ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਹੁੰਦੀ ਆ ਤੇ ਸੋਹਣੇ ਢਾਂਚੇ ਦੀ ਆ।
ਵੇਖੋ ਕੱਲੀ ਕੱਲੀ ਨਾੜ ਉੱਤੇ।
ਸਰਪੰਚ ਸਾਹਿਬ, ਜੇ ਆਪਾਂ ਇਹਦੇ ਸੀਮਨ ਦੀ ਗੱਲ ਕਰੀਏ ਤੇ ਆਪਣੇ ਕੋਲ ਦੋ ਬੁੱਲ ਆ, ਦੋਵਾਂ ਦੇ ਸੀਮਨ ਅਵੇਲੇਬਲ ਆ।
ਹਾਂ, ਦੋਵਾਂ ਦਾ ਅਵੇਲੇਬਲ ਹੈ ਜੀ।
ਤੇ ਮੈਨੂੰ ਲੱਗਦਾ ਵੀ ਆਪਣੇ ਸੀਮਨ ਜਿਹੜਾ ਸਪਲਾਈ ਉਹ ਗੁਰਲਾਲ ਵੀਰ ਦੇ ਰਾਹੀਂ ਹੁੰਦੇ।
ਹਾਂਜੀ ਵੀਰ ਜੀ, ਗੁਰਲਾਲ ਵੀਰ ਤਾਂ ਸਭ ਤੋਂ ਜ਼ਿਆਦਾ ਅਸਲੀ ਸੀਮਨ ਇਹਨਾਂ ਕੋਲ ਹੀ ਆ।
ਠੀਕ ਹੈ।
ਬਾਕੀ ਆ ਡਾਕਟਰ ਸਾਹਿਬਾਨ ਜਿਹਨੇ ਖੜ੍ਹੇ ਆ ਜੀ, ਕੁਛ ਲੋਕਲ ਵੀ ਜਿਹੜੇ ਵੀਰ ਨੇ ਉਹ ਲੈ ਕੇ ਜਾਂਦੇ ਆ, ਅਤੇ ਬਾਕੀ ਬਾਹਰ ਵੀ ਬਿਹਾਰ 'ਚ ਵੀ ਗਿਆ ਜੀ, ਯੂਪੀ ਵੀ ਗਿਆ, ਗੁਜਰਾਤ ਗਿਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਠੀਕ ਹੈ। ਥੋੜ੍ਹਾ ਸਰਪੰਚ ਸਾਹਿਬ, ਜਿਹੜੇ ਸੱਜਣ ਆਏ ਇਹਨਾਂ ਬਾਰੇ ਚਾਨਣਾ ਪਾ ਦਿਓ ਵੀ ਕਿੱਥੋਂ ਕਿੱਥੋਂ ਆਪਣੇ ਕੋਲ ਪਹੁੰਚੇ ਆ ਜਿਹੜੇ। ਇੱਕ
ਵੀਰ ਜੀ, ਆਪਣਾ ਹੁਣ ਇਕੱਲੇ ਇਕੱਲੇ ਨਾਂ ਲਈਏ ਅਤੇ ਕਾਫੀ ਲੰਮਾ ਹੋ ਜਾਣਾ ਵਾ।
ਹਾਂਜੀ, ਇਹ ਪਹਿਲੇ ਨੰਬਰ 'ਤੇ ਡਾਕਟਰ ਸਾਹਿਬ ਜਿਹੜੇ ਜਲਾਲਾਬਾਦ ਤੋਂ ਆਏ ਆ।
ਜਿਹੜਾ ਡਾਕਟਰ ਸਾਹਿਬ ਜਿਹੜਾ ਜਿਹੜਾ ਹਾਂਜੀ, ਜਲਾਲਾਬਾਦ ਤੋਂ ਆਏ ਜੀ ਇਹ।
ਠੀਕ
ਠੀਕ ਆ ਜੀ, ਆਹ ਆਪਣੇ ਮੇਰੇ ਪਿੰਡ ਦੇ ਵੀਰ ਨੇ, ਗ੍ਰਾਮ ਸਾਰੀ ਪੰਚਾਇਤ ਆ ਜੀ, ਅਤੇ ਨਾਲ ਮੇਰੇ ਮਿੱਤਰ ਨੇ।
ਠੀਕ ਜੀ, ਬਿਲਕੁਲ ਜੀ। ਠੀਕ ਹੈ ਜੀ।
ਠੀਕ ਹੈ ਜੀ, ਅਤੇ ਆਹ ਜਿਸ ਤਰ੍ਹਾਂ ਇੱਥੋਂ ਤੱਕ ਤਾਂ ਬਸ ਪੰਚ ਸਾਹਿਬ ਖੜ੍ਹੇ ਜੀ, ਆਹ ਸਾਰੀ ਪੰਚਾਇਤ ਆ ਨਾਲ ਇਹਨਾਂ ਦੇ।
ਠੀਕ ਹੈ ਜੀ। ਠੀਕ ਹੈ, ਬਿਲਕੁਲ।
ਹਾਂਜੀ, ਅਤੇ ਆਹ ਸਾਡੇ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਸਰਦਾਰ ਸੰਦੀਪ ਸਿੰਘ ਬਟਾਲਾ ਜੀ।
ਸੋ ਇਹ ਪੀ ਐਲ ਐਫ ਏ ਦੇ ਪ੍ਰਧਾਨ ਆ?
ਹਾਂਜੀ ਹਾਂਜੀ ਜੀ, ਪੰਜਾਬ ਪ੍ਰਧਾਨ ਹੈ ਸਾਡੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਧਰਲੀ ਸਾਈਡ ਤੇ ਆ ਜਾਂਦੇ ਆ ਡਾਇਮੰਡ ਬੁੱਲ ਵਾਲੇ ਡਾਕਟਰ ਸੁਖਵਿੰਦਰ ਸਿੰਘ ਜੀ।
ਆਹ ਸਾਡੀ ਟੀਮ ਆ ਸਾਰੀ, ਤੇ ਆਹ ਤੁਸੀਂ ਜਿਹੋ ਜਿਹੇ ਜਾਣਦੇ ਹੀ ਜੇ, ਹਾਂ ਅਵਤਾਰ ਸਿੰਘ ਜੀ ਸਨੋਆ, ਬਸਤੀ ਸਨੋਆ ਮਸ਼ਹੂਰ ਬਸਤੀ ਆ।
ਹਾਂਜੀ, ਤੇ ਠੀਕ ਹੈ ਜੀ। ਸੋ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਵੀ ਬਹੁਤ ਦੂਰ ਦੂਰ ਤੋਂ ਇੱਥੇ ਭਰਾ ਜਿਹੜੇ ਉਹ ਪਹੁੰਚੇ ਆ। ਤੇ ਇਧਰ ਡਾਕਟਰ ਸਾਹਿਬ ਵੀ ਆਏ ਆ, ਡਾਕਟਰ ਮੇਜਰ ਸਿੰਘ ਜੀ ਅਲਕੜਾ ਸਾਹਿਬ। ਤੇ ਬਾਕੀ ਇਸ ਟਾਈਮ ਤੇ ਹੁਣ ਝੋਟੀ ਨੂੰ ਜਿਹੜਾ ਵਾ ਉਹ ਮਾਣ ਸਨਮਾਨ ਕੀਤਾ ਜਾਣਾ ਵਾ ਸਾਰੇ ਭਰਾਵਾਂ ਵੱਲੋਂ, ਤੇ ਉਸ ਤੋਂ ਬਾਅਦ ਆਪਾਂ ਜਿਹੜੀ ਗੱਲਬਾਤ ਕਰਾਂਗੇ ਵੀਰ ਗੁਰਲਾਲ ਹੋਣਾ ਨਾਲ, ਕਿਉਂਕਿ ਉਹੀ ਜ਼ਿਆਦਾ ਸੀਮਨ ਸਪਲਾਈ ਕਰਦੇ ਆ, ਤੇ ਉਹਨਾਂ ਤੋਂ ਬਾਕੀ ਡਿਟੇਲ ਆਪਾਂ ਲਵਾਂਗੇ। ਸੋ ਪਹਿਲਾਂ ਇਹਦਾ ਝੋਟੀ ਦਾ ਮਾਣ ਸਨਮਾਨ ਜਿਹੜਾ ਉਹ ਕਰ ਦਈਏ। ਗੁਰਲਾਲ ਵੀਰ ਤੁਸੀਂ ਆ ਜਾਓ, ਸਾਰੇ ਆ ਜਾਓ, ਤੁਸੀਂ ਲਾ ਕੇ ਆਓ ਸਰਪੰਚ ਸਾਹਿਬ ਥੋੜ੍ਹਾ।
ਵਾਰੀ ਵਾਰੀ ਸਾਰੇ ਬੰਦ ਵਾਰੀ ਤੇ
ਦੇਖ ਸਕਦੇ ਜੇ ਇਹ ਇੱਕ ਮਾਣ ਸਨਮਾਨ ਹੁੰਦਾ ਏ ਹੌਸਲਾ ਅਫਜ਼ਾਈ ਲਈ, ਕਿਉਂਕਿ ਜਿੰਨੇ ਸੱਜਣ ਆਏ ਆ ਇਹ ਇੱਕ ਟੀਮ ਹੈ, ਇਹਨਾਂ ਦੀ ਟੀਮ ਵਰਕ ਦੇ ਨਾਲ ਇੱਥੋਂ ਤੱਕ ਜਿਹੜਾ ਪਹੁੰਚੇ ਆ। ਇੱਕ ਵੀਰ ਗੁਰਲਾਲ ਵੱਲੋਂ ਇਹਦਾ ਝੋਟੀ ਨੂੰ ਮਾਣ ਸਨਮਾਨ ਜਿਹੜਾ ਕੀਤਾ ਜਾਂਦਾ ਹੈ।
ਆ ਜਾਓ ਭਲਵਾਨ ਜੀ, ਆ ਜਾਓ,
ਲਿਆਓ ਭਲਵਾਨ ਜੀ, ਆ ਜਾਓ।
ਤੇ ਉਸ ਤੋਂ ਬਾਅਦ ਸੁਣਨ ਵਾਲੀ ਬਸਤੀ ਤੋਂ ਅੰਕਲ ਹੁਣੀ ਇੱਥੇ
ਨਹੀਂ ਫੋਟੋ ਖਿੱਚੀ ਜਾਈ ਤੂੰ
ਆ ਫੋਟੋ ਵੀ ਖਿੱਚੀ ਜਾਓ। ਆ ਪਾਓ ਭਾਈ, ਪਾਓ, ਲਿਆਓ।
ਪਹੁੰਚੇ ਆ, ਇਹ ਵੀ ਮਾਣ ਸਨਮਾਨ ਕਰਨ ਝੋਟੀ ਦਾ ਆਏ ਇੱਥੇ।
ਕੋਈ ਬਾਬਾ ਹੱਥ ਰੁਪਿਆ ਦੋ।
ਬਸ ਕੋਈ ਨਾ, ਭਾਵੇਂ ਇਹ ਇੱਦਾਂ ਫੜੀ ਜਾਓ, ਭਾਵੇਂ ਬਾਅਦ ਚ ਲਾਉਣੇ ਔਖੇ ਹੋਣੇ ਇੱਕਦਮ ਜੇ ਝੋਟੀ ਕਾਹਲੀ ਪੈ ਗਈ ਤੇ।
ਨਹੀਂ, ਉਹਨੇ ਕਹਾ ਰਜਮੇ ਬੰਦ ਪੰਡ ਵੇਖ
ਆਪੇ ਲੈ ਜਾਂਦੇ
ਠੀਕ ਜੇ, ਠੀਕ ਹੈ।
ਕੰਮ ਕਰਨਗੇ ਡਾਕਟਰ ਸਾਹਿਬ। ਮੁਬਾਰਕਾਂ ਸਰਪੰਚ ਸਾਹਿਬ, ਬਹੁਤ ਬਹੁਤ ਤੁਹਾਨੂੰ।
ਤੇ ਇਧਰੋਂ ਹੋਰ ਵੀਰ ਭੁਪਿੰਦਰ ਸਿੰਘ ਜੀ, ਇਹਨਾਂ ਨੂੰ
ਕਰਮਾ ਹੀ ਨਾ ਹੁਣ ਸਾਰੀ
ਨਾ ਪੁੱਤ।
ਵੀ ਤੁਸੀਂ ਆਮ ਹੀ ਮੇਲਿਆਂ ਦੇ ਵਿੱਚ ਵੀ ਵੇਂਹਦੇ ਰਹਿੰਦੇ, ਸਰਪੰਚ ਸਾਹਿਬ ਦੇ ਨਾਲ ਹੀ ਹੁੰਦੇ ਆ ਵੀ। ਤੇ
ਲਿਆ ਗੁਰਲਾਲ ਸਿੰਘ, ਆਓ ਪ੍ਰਧਾਨ ਜੀ, ਇੱਕ ਮਿੰਟ ਇਧਰ ਆਓ।
ਹਿੱਸੇ ਆਉਂਦੇ ਆ।
ਆਪ ਗੁਰਲਾਲ ਆ ਗਿਆ ਆਓ ਬੰਦ।
ਇਹ ਸਪੈਸ਼ਲ ਤੌਰ ਤੇ ਜਿਹੜਾ ਡਾਲਰਾਂ ਦਾ ਹਾਰ ਆ, ਇਹ ਡਾਕਟਰ ਸਾਹਿਬ ਵੱਲੋਂ, ਡਾਕਟਰ ਸੁਖਵਿੰਦਰ ਸਿੰਘ ਜੀ ਤੇ ਪ੍ਰਧਾਨ ਸਾਹਿਬ ਵੱਲੋਂ ਜਿਹੜਾ ਉਹ ਪਾਇਆ ਜਾ ਰਿਹਾ ਵਾ। ਦੇਖ ਸਕਦੇ ਤੁਸੀਂ ਉੱਪਰ ਇਹਦੇ ਡਾਇਮੰਡ ਬੁੱਲ ਦੀ ਫੋਟੋ ਜਿਹੜੀ ਉਹ ਸੈਂਟਰ ਦੇ ਵਿੱਚ ਲੱਗੀ ਹੋਈ ਹੈ। ਇਹ ਤਕਰੀਬਨ ਮੈਨੂੰ ਲੱਗਦਾ ਵੀ ਅੱਜ ਤੱਕ ਡਾਕਟਰ ਸਾਹਿਬ ਅੱਜ ਤੱਕ ਕਿੰਨੇ ਕੁ ਆਪਾਂ ਹਾਰ ਇਹਦੇ ਨਾਲ ਦੇ ਪਾਤੇ ਆ?
ਜੀਵਨ ਦੀ ਗਿਣਤੀ ਥੱਕਮ ਦੀ ਬਾਹਰ ਹੀ ਆ।
ਠੀਕ ਹੈ ਜੀ, ਡਾਇਮੰਡ ਦੀਆਂ ਝੋਟੀਆਂ ਵੀ ਜਿੰਨੀਆਂ ਆਈਆਂ ਉਹਨਾਂ ਨੂੰ ਵੀ।
ਬੜੀ ਰੱਬ ਨੇ ਕਿਰਪਾ ਕੀਤੀ।
ਠੀਕ ਠੀਕ ਹੈ ਜੀ। ਪੰਜ ਸਾਹਿਬ, ਆਪਾਂ ਜਿਹੜੇ ਸੱਜਣ ਇੱਥੇ ਆਏ ਆ, ਜਿਨ੍ਹਾਂ ਮਾਣ ਸਨਮਾਨ ਕੀਤਾ ਹੈ, ਤੇ ਚਲੋ ਦੂਜੇ ਵੀ ਜਿੰਨੇ ਆਏ ਆ ਉਹਨਾਂ ਦਾ ਧੰਨਵਾਦ ਇੱਕ ਵਾਰੀ ਕਰ ਦਈਏ ਆਪਾਂ।
ਵੀਰ ਜੀ, ਮੇਰੇ ਵੱਲੋਂ ਸਾਰੇ ਹੀ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਭਰਾ ਸਮਾਂ ਕੱਢ ਕੇ ਆਏ ਆ ਜਾਂ ਜਿਨ੍ਹਾਂ ਨੇ ਚੈਨਲ ਤੇ ਇਹ ਵੇਖਿਆ ਜਾਂ ਜਿਨ੍ਹਾਂ ਨੇ ਵੇਖਣਾ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਬਿਲਕੁਲ,
ਤੇ ਬਾਕੀ ਵੀਰ ਸਾਰਿਆਂ ਨੂੰ ਇਹ ਬੇਨਤੀ ਆ ਸੀਮਨ ਤੁਸੀਂ ਕਿਸੇ ਬੁੱਲ ਦਾ ਹੀ ਵਰਤੋ, ਪਰ ਉਹਦੇ ਪਹਿਲਾਂ ਇਹ ਵੇਖਿਓ ਵੀ ਇਹ ਲਾਈਨਾਂ ਕਿੱਥੋਂ ਇਕੱਠੀਆਂ ਹੋਈਆਂ ਤੇ ਕਿੰਨੀਆਂ ਲਾਈਨਾਂ 'ਚੋਂ ਆਏ ਆ, ਤੇ ਤਾਂ ਹੀ ਕਾਮਯਾਬੀ ਮਿਲਣੀ ਆ।
ਹਾਂਜੀ ਬਿਲਕੁਲ ਬਿਲਕੁਲ।
ਜੇ ਆਪਾਂ ਬਿਨਾਂ ਨੌਲੇਜ ਤੋਂ ਸੀਮਨ ਲਾ ਲਿਆ ਤਾਂ ਨੁਕਸਾਨ ਹੀ ਹੋਊਗਾ, ਫਾਇਦਾ ਨਹੀਂ ਹੋਣਾ। ਤੇ ਕੋਸ਼ਿਸ਼ ਕਰੋ ਵੀ ਚੰਗੀਆਂ ਸੀਮਨ ਬੈਂਕਾਂ ਦਾ ਸੀਮਨ ਵਰਤਿਆ ਜਾਵੇ।
ਜਿਵੇਂ ਮੰਨ ਲਓ ਆਮ ਵੇਖੀਦਾ ਹਰ ਇੱਕ ਦੇ ਘਰ ਚੰਗਾ ਬੁੱਲ ਬੱਝਾ ਹੁੰਦਾ ਵਾ, ਮੈਨੂੰ ਲੱਗਦਾ ਵੀ ਕੋਈ ਅੱਠ ਦਸ ਸਾਲ ਦਾ ਵੀ ਬੁੱਲ ਹੁੰਦਾ ਏ, ਪਰ ਜੇ ਝੋਟੀਆਂ ਦੀ ਗੱਲ ਕਰੀਏ ਤੇ ਉਹ ਵੇਖਣ ਨੂੰ ਬਹੁਤ ਘੱਟ ਮਿਲਦੀਆਂ ਵਾ।
ਹਾਂਜੀ ਹਾਂਜੀ।
ਇਹ ਇੱਕ ਵੱਖਰੀ ਸੋਚ ਰੱਖੀ ਆ ਵੀ ਜੇ ਆਪਾਂ ਸੀਮਨ ਵੇਚਣਾ ਏ ਤੇ ਪਹਿਲਾਂ ਉਹਦੀ ਝੋਟੀ ਜਿਹੜੀ ਆ, ਉਹਦੀ ਪ੍ਰੋਜਨੀ ਜਿਹੜੀ ਆ, ਉਹ ਆਪਾਂ ਆਪਣੇ ਘਰ ਹੀ ਦਿਖਾਉਣੀ ਆ।
ਬਾਕੀ ਵੀਰ, ਸਾਡੀ ਸ਼ੁਰੂ ਤੋਂ ਹੀ ਮਨ ਦੀ ਇੱਛਾ ਸੀ ਵੀ ਜੇ ਬੁੱਲ ਲੈ ਕੇ ਆਉਣੇ ਆ ਤੇ ਡੀ ਐਨ ਏ ਕਰਾ ਕੇ ਹੀ ਫੀਲਡ 'ਚ ਉਤਰਨਾ।
ਹਾਂਜੀ, ਬਿਲਕੁਲ ਜੀ।
ਠੀਕ ਆ ਜੀ।
ਹਾਂਜੀ,
ਤੇ ਡੀ ਐਨ ਏ ਕਰਾ ਕੇ ਹੀ ਫੀਲਡ 'ਚ ਉਤਰੇ ਆ।
ਬਿਲਕੁਲ। ਤੇ
ਤੇ ਉਸ ਤੋਂ ਬਾਅਦ ਆਹ ਦੋ ਜਿਹੜੀਆਂ ਧੀਆਂ ਵਾ, ਚਲੋ ਜੇ ਅੱਜ ਤਾਂ ਜਲਾਮੀ ਕੋਈ ਕਹਿ ਦੂਗਾ ਵੀ ਇਹ ਨਾ ਹੋਣ, ਅੱਜ ਭਰਾ ਆਏ ਆ, ਅੱਜ ਹੀ ਅਸੀਂ ਸੈਂਪਲ ਲਵਾਂਗੇ ਸਾਰੇ ਭਰਾਵਾਂ ਦੇ ਸਾਹਮਣੇ ਤੇ ਟੈਸਟਿੰਗ ਲਈ ਭੇਜਾਂਗੇ, ਵੀ ਦੂਜੀ ਝੋਟੀ ਦਾ ਵੀ ਭੇਜ ਦਿਆਂਗੇ।
ਹਾਂਜੀ, ਬਿਲਕੁਲ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਦੋਵੇਂ ਝੋਟੀਆਂ ਅੱਜ ਹੀ ਅਸੀਂ ਡੀ ਐਨ ਟੈਸਟਡ ਕਰਾ ਦਿਆਂਗੇ ਬੁੱਲ ਦੇ ਨਾਲ, ਤਾਂ ਕਿ ਕੱਲ੍ਹ ਨੂੰ ਕੋਈ ਵੀ ਇਹ ਵੀ ਉਂਗਲ ਨਾ ਉੱਠੇ ਵੀ ਸ਼ਾਇਦ ਇਹ ਝੋਟੀ ਕਿਸੇ ਹੋਰ ਬੁੱਲ ਦੀ ਸੀ।
ਠੀਕ ਹੈ। ਯਾਨੀ ਕਿ ਠੀਕ ਹੈ ਜੀ, ਯਾਨੀ ਕਿ ਪ੍ਰੋਜਨੀ ਟੈਸਟਡ ਬੁੱਲ ਜਿਹੜਾ ਉਹ ਇੱਕ ਲੋਕਾਂ ਦੇ ਸਾਹਮਣੇ ਆ ਜਾਊਗਾ।
ਤੇ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ ਵੀ ਦੋ ਹੀ ਝੋਟੀਆਂ ਨੇ ਇਹ ਜਿਹੜੀਆਂ ਅੱਜ ਤੋਂ, ਮਤਲਬ ਇੱਕ ਝੋਟੀ ਮੇਰੇ ਕੋਲ ਸੂਗੀ ਹੁਣ ਢਾਈ ਕੁ ਮਹੀਨੇ ਬਾਅਦ, ਉਸ ਤੋਂ ਬਾਅਦ ਬਾਹਰ ਫੀਲਡ ਵਿੱਚ ਝੋਟੀਆਂ ਲਗਭਗ ਸਾਲ ਦੇ ਲਾਗੇ ਬੰਨੇ ਆਉਣਗੀਆਂ।
ਹਾਂਜੀ, ਠੀਕ ਹੈ,
ਤੇ ਵੇਖੋ ਦੋ ਝੋਟੀਆਂ ਹੀ ਆਪਣੇ ਕੋਲ ਹੈਗੀਆਂ ਨੇ, ਦੋਵੇਂ ਹੀ ਆਪਾਂ ਸਾਹਮਣੇ ਰੱਖਤੀਆਂ।
ਠੀਕ ਹੈ ਜੀ, ਬਿਲਕੁਲ ਜੀ,
ਆਹ ਵੀਰ ਜੀ ਆਪਣਾ ਜਿਸ ਤਰ੍ਹਾਂ ਮੁੱਖ ਮੰਤਰੀ ਅਵਾਰਡ ਜਿੱਤਿਆ ਸੀ ਆਪਾਂ ਦੋ ਹਜ਼ਾਰ ਤੇਈ 'ਚ।
ਠੀਕ ਹੈ ਜੀ। ਹਾਂਜੀ, ਦੇਖ ਸਕਦੇ ਤੁਸੀਂ। ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹ ਲੁਧਿਆਣਾ ਯੂਨੀਵਰਸਿਟੀ ਵੱਲੋਂ।
ਹਾਂਜੀ ਹਾਂਜੀ ਹਾਂਜੀ।
ਠੀਕ ਜੀ,
ਆਹ ਬੁੱਲ ਆਪਣਾ ਰਾਕਾ ਜਿੱਤ ਕੇ ਆਇਆ ਸੀ ਜਦੋਂ ਕੰਪਨੀ 'ਚ ਜਿੱਤ ਗਿਆ ਸੀ ਚੜਿੱਕ ਤੋਂ।
ਠੀਕ ਹੈ ਜੀ। ਇਹ ਚਿੜੇ ਚਿੜੇਕ ਮੇਲੇ ਤੋਂ ਜਿੱਤਿਆ ਸੀ।
ਹਾਂਜੀ ਹਾਂਜੀ।
ਠੀਕ ਹੈ ਜੀ,
ਆਹ ਉਹਦਾ ਚਲੋ ਬੈਨਰ ਤੇ ਵੇਖਿਆ ਹੀ ਹੈ ਜੀ। ਆਹ ਡੀ ਐਨ ਏ ਰਿਪੋਰਟ ਹੈ ਜੀ, ਇਹ ਹੈਗੀ ਹੈ ਜੀ ਆਪਣਾ,
ਠੀਕ ਹੈ ਜੀ। ਮੈਂ ਕਰੀ ਕੋਸ਼ਿਸ਼ ਕਰੂੰਗਾ ਕੈਮਰੇ ਦੇ ਵਿੱਚ ਪ੍ਰੋਪਰ ਤੁਹਾਨੂੰ।
ਇਹ ਆਪਣਾ ਰਾਕਾ ਦਾ ਡੀ ਐਨ ਏ ਟੈਸਟ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਇਹਦੀ ਪਿਓ ਦੇ ਨਾਲ ਹੈ ਜੀ।
ਹਾਂ ਹਾਂ, ਪਿਓਰ ਵਾਲੇ।
ਠੀਕ ਹੈ ਜੀ।
ਆਹ ਮਾਨ ਆ ਗਿਆ ਜੀ।
ਆਹ ਮਾਨ ਆ ਗਿਆ।
ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ,
ਆਹ ਪੀਰ ਸਾਸੀ ਦਾ ਬਾਪ ਆ ਗਿਆ।
ਬਿਲਕੁਲ ਜੀ।
ਆਹ ਇਹਨਾਂ ਦੀ ਮਾਂ ਦੀਆਂ ਰਿਕਾਰਡਿੰਗਾਂ ਆ ਗਈਆਂ ਜੀ।
ਰਿਕਾਰਡਿੰਗਾਂ ਆ ਗਈਆਂ।
ਜਿੱਦਾਂ ਇੱਕ ਰਿਕਾਰਡਿੰਗ ਕਰਾਈ ਇਹਦੀ ਸਰਕਾਰੀ ਰਿਕਾਰਡਿੰਗ ਹੈ ਸਾ ਮੰਨ ਲਓ ਨਹੀਂ ਇਹ ਨਾ ਜੀ ਆਪਣਾ ਦੂਜੀ ਜਿਹੜੀ ਆਪਣਾ ਪੀ ਸਰਕਾਰੀ ਚੁਆਈ ਨਹੀਂ ਕਰਦੇ ਆਪਣੇ, ਇਹ ਸਰਟੀਫਿਕੇਟ ਆ ਗਿਆ ਜੀ।
ਠੀਕ ਜੀ। ਇਹ ਸਾਰੇ ਸੂਏ ਦੀ ਰਿਕਾਰਡਿੰਗ ਹੈ। ਹਾਂਜੀ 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 ਹਾਂਜੀ। ਠੀਕ ਠੀਕ ਹੈ ਜੀ, ਠੀਕ ਹੈ। ਸਰਟੀਫਿਕੇਟ ਠੀਕ ਹੈ।
ਆਹ ਸਰਟੀਫਿਕੇਟ ਆ ਗਿਆ ਜੀ।
ਤਾਂ ਪੀਕ ਲੈਵਲ ਇਹਦੇ ਵਿੱਚ ਕੀ ਰਿਹਾ ਜੀ?
ਇਹ 'ਚ ਸਾਢੇ ਤੇਈ ਕਿਲੋ ਰਿਹਾ ਜੀ।
ਸਾਢੇ ਤੇਈ ਕਿਲੋ। ਠੀਕ ਹੈ ਜੀ,
ਫਿਰ ਆਪਣਾ ਆਹ ਇਹਨੇ ਮੇਲਾ ਜਿੱਤਿਆ ਜੀ
ਠੀਕ ਜੀ,
ਜਦੋਂ ਬਲਾਕ ਪੱਧਰੀ ਚਵਾਈ ਕਰਾਈ ਇਹਨੇ ਨੈਸ਼ਨਲ ਲਾਈਵ ਮਿਲਕਿੰਗ, ਬਾਈ ਕਿਲੋ ਨੌ ਸੌ ਪੰਜਾਹ ਗ੍ਰਾਮ ਦੀ ਸੱਤ ਦਸ ਸੋਲਾਂ ਨੂੰ।
ਠੀਕ ਹੈ। ਇਹ ਬਲਾਕ ਪੱਧਰੀ ਤੇ ਆ। ਠੀਕ ਹੈ ਜੀ।
ਠੀਕ ਹੈ ਜੀ।
ਦੋ ਹਜ਼ਾਰ ਸੋਲਾਂ ਦਾ ਵਾ। ਠੀਕ ਹੈ ਜੀ।
ਆਹ ਇਹਨੇ ਰਿਕਾਰਡ ਕਰਾਇਆ ਜੀ, ਮੇਲਾ ਜਿੱਤਿਆ ਬਾਬੜਾ ਸਾਹਿਬ।
ਬਾਬਾ ਬੁੱਢਾ ਸਾਹਿਬ ਜ਼ਿਲ੍ਹਾ ਪੱਧਰੀ ਤੇ ਮੇਲਾ ਆਇਆ ਸੀ।
ਹਾਂ ਹਾਂਜੀ, ਉੱਨੀ ਕਿਲੋ ਨੌ ਸੌ ਗ੍ਰਾਮ।
ਨੌ ਸੌ ਗ੍ਰਾਮ।
ਉਦੋਂ ਵੀਰ ਜੀ ਚਾਰ ਮਹੀਨੇ ਵੀਹ ਦਿਨ ਦੀ ਸੂਈ ਸੀ ਤੇ ਦੋ ਮਹੀਨੇ ਗੱਭਣ ਸੀ।
ਬਿਲਕੁਲ ਜੀ। ਅੱਛਾ, ਯਾਨੀ ਕਿ ਤੋਕੜ ਗੱਬਨ ਨੇ ਉਦੋਂ ਮੇਲਾ ਲਾਇਆ।
ਹਾਂਜੀ, ਇਹਨਾਂ ਤੋਂ ਰਿਕਾਰਡ ਕਰਾਇਆ ਜੀ ਇਹਨੇ।
ਠੀਕ ਹੈ ਜੀ, ਸੋ ਅੱਗੇ ਵੀ ਇੱਕ ਤੁਹਾਨੂੰ ਦਿਖਾ ਦਿੰਦੇ ਹਾਂ।
ਆਹ ਇਹਦਾ ਆ ਗਿਆ ਜੀ,
ਇਹ ਪੰਜਾਬ ਗੋਲਡ ਦਾ।
ਪੰਜਾਬ ਗੋਲਡ ਦਾ ਆ ਗਿਆ ਜੀ।
ਠੀਕ ਹੈ ਜੀ, ਇਹ ਇਹਦੇ ਪਿਓ ਦੇ ਨਾਲ ਆ ਟੈਸਟਡ।
ਹਾਂ, ਦੋਵਾਂ ਨੇ ਆ ਗਿਆ ਜੀ ਇਹ ਇਹ ਮਤਲਬ ਦੋਵਾਂ ਨਾਲ ਕਲੀਅਰ ਆ, ਬੀ ਐਮ ਤੋਂ ਸਚਾਉਣ ਨਾਲ ਆਹ ਇਹਦੀ ਮਾਂ ਨਾਲ ਹੋ ਗਿਆ, ਠੀਕ ਹੈ ਜੀ।
ਹਾਂਜੀ ਹਾਂਜੀ, ਮਾਣਾ ਹੋ ਗਿਆ ਜੀ। ਠੀਕ ਹੈ ਜੀ, ਠੀਕ ਹੈ, ਬਿਲਕੁਲ ਜੀ,
ਇਹ ਉਹਨਾਂ ਦਾ ਹੀ ਬੁੱਲ ਸੀ, ਉਹਨਾਂ ਨੇ ਉੱਥੇ ਡੀ ਐਨ ਏ ਕਰਾਏ ਤੇ ਆਹ ਆਪਣਾ ਉਹਦੀ ਰਿਪੋਰਟ ਆ ਜੀ।
ਬਿਲਕੁਲ ਜੀ, ਬਿਲਕੁਲ।
ਉਸ ਆਹ ਤਾਂ ਮੇਲੇ ਕਾਫੀ ਜਿਹੜੇ ਜਿੱਤੇ ਆ ਜੀ, ਲਗਭਗ ਹਾਂਜੀ ਚੱਲਦੇ ਰਹੇ।
ਹਾਂਜੀ ਹਾਂਜੀ, ਤਕਰੀਬਨ ਹਰ ਇੱਕ ਮੇਲਿਆਂ 'ਚ ਹਾਜ਼ਰੀ ਤੁਸੀਂ ਲਾਉਂਦੇ ਰਹਿੰਦੇ ਜੀ।
ਨੀਲੀ ਜਿਵੇਂ ਝੋਟੀ ਆਪਣੀ ਜਿੱਤੀ ਸੀ ਉੱਥੇ ਜੀ।
ਠੀਕ ਹੈ ਜੀ, ਇਹ ਨੀਲੀ ਰਾਵੀ ਦੀ ਜਿਹੜੀ ਆਪਣੀ, ਠੀਕ ਹੈ, ਪੀ ਡੀ ਐਫ ਦੀ ਜੀ।
ਹਾਂਜੀ ਹਾਂਜੀ, ਤੇ ਬਾਕੀ ਚੱਲਦਾ ਰਹਿੰਦਾ ਜੀ ਆ ਜਿੱਦਾਂ ਸਾਰਾ ਫਾਰਮ ਦਾ।
ਬਿਲਕੁਲ ਬਿਲਕੁਲ ਜੀ, ਠੀਕ ਹੈ ਜੀ।
ਤੇ ਜਿਹੜੀ ਆਪਾਂ ਉਮਰ ਮੋਹਣਾ ਬੋਲ ਕੇ ਦੱਸੀ ਸੀ ਜੀ, ਉਹਦੀ ਆਪਾਂ ਇੱਕ ਵਾਰੀ ਸਕਰੀਨ ਤੇ ਕਰ ਦਿੰਨੇ ਆ
ਹਾਂਜੀ, ਅੱਗੇ ਤੁਹਾਨੂੰ ਜਿਹੜੀ ਡਿਟੇਲ ਹੈ ਝੋਟੀ ਦੀ, ਇਹ ਠੀਕ ਹੈ ਜੀ।
ਜੀ।
ਇਹ ਜਿਹੜੀ ਝੋਟੀ ਇਹ ਸੂਈ ਹੈ, ਇਹਦੀ ਆ।
ਹਾਂਜੀ ਹਾਂਜੀ, ਆਹ ਦਾ ਡੇਟ ਆਫ ਬਰਥ ਆ ਜੀ ਪੰਦਰਾਂ ਛੇ ਬਾਈ ਜਦੋਂ ਜਨਮ ਲਿਆ ਨੇ ਜੀ।
ਠੀਕ ਜੀ, ਹਾਂਜੀ, ਠੀਕ ਹੈ ਜੀ,
ਆਹ ਦੇਖੋ, ਆਪਾਂ ਸਾਰਿਆਂ ਸਾਹਮਣੇ ਦੁੱਧ ਲਿਖਤਾ।
ਠੀਕ ਹੈ, ਬਿਲਕੁਲ ਬਿਲਕੁਲ, ਇਹ ਤਾਂ ਗੱਲ ਠੀਕ ਹੈ ਜੀ,
ਆਹ ਨੇ ਕੱਟਾ ਦਿੱਤਾ ਜੀ, ਐਚ ਐਲ ਡੀ ਬੀ ਸੱਤਰ ਪੰਜ ਸਤੱਤਰ ਦਾ ਬੱਚਾ ਜੀ, ਇਹ ਵੀ ਨਾਲ ਹੀ ਲਿਖਤਾ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਸਾਹਮਣੇ ਪ੍ਰਧਾਨ ਸਾਹਿਬ ਵੱਲੋਂ ਮਾਣ ਸਨਮਾਨ ਜਿਹੜਾ ਵਾ P L F A association ਵੱਲੋਂ ਕੀਤਾ ਜਾ ਰਿਹਾ ਵਾ। ਤੇ ਪ੍ਰਧਾਨ ਸਾਹਿਬ, ਥੋੜ੍ਹਾ ਜਿਹੀ ਜਾਣਕਾਰੀ ਦੇ ਦਿਓ ਜੀ ਆਪਣੀ ਐਸੋਸੀਏਸ਼ਨ ਬਾਰੇ, ਤੇ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਪਣੇ Majhe Wala Farm ਤੇ।
ਜਿਹੜੀ ਐਸੋਸੀਏਸ਼ਨ ਆ, ਇਹ ਰਜਿਸਟਰਡ ਐਸੋਸੀਏਸ਼ਨ ਆ ਜੀ।
ਹਾਂਜੀ, ਠੀਕ ਹੈ ਜੀ,
ਅਸੀਂ ਫਾਰਮਰਜ਼ ਨੂੰ ਇਕੱਠਿਆਂ ਕਰਕੇ ਉਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਵਾ ਉਹ ਸਰਕਾਰ ਤੱਕ ਪਹੁੰਚਾਉਂਦੇ ਆ, ਸਰਕਾਰਾਂ ਨੂੰ ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਕੱਢਣ ਲਈ ਕਹਿੰਦੇ ਆ।
ਬਿਲਕੁਲ ਜੀ, ਠੀਕ ਹੈ ਜੀ,
ਤੇ ਯੂਨੀਵਰਸਿਟੀ ਦੇ ਨਾਲ ਸਾਡਾ ਜਿਹੜਾ ਰੈਗੂਲਰ ਸੰਪਰਕ ਆ, ਮਹੀਨਾਵਾਰ ਸਾਡਾ ਸੈਮੀਨਾਰ ਉੱਥੇ ਚੱਲਦਾ ਯੂਨੀਵਰਸਿਟੀ ਦੇ ਅੰਦਰ।
ਠੀਕ ਹੈ ਜੀ,
ਕਈ ਵਾਰੀ ਅਸੀਂ ਸੈਮੀਨਾਰ ਫੀਲਡ 'ਚ ਵੀ ਕਰਾਉਂਦੇ ਆ।
ਠੀਕ ਹੈ,
ਸਾਨੂੰ ਯੂਨੀਵਰਸਿਟੀ ਐਕਸਪਰਟ ਮੁਹੱਈਆ ਕਰਦੀ ਆ ਤੇ ਇਹਦੇ ਨਾਲ ਗਿਆਨ ਦੇ ਆਦਾਨ ਪ੍ਰਦਾਨ ਦੇ ਨਾਲ ਲੋਕਾਂ ਨੂੰ ਬਹੁਤ ਵੱਡਾ ਫਾਇਦਾ ਪਹੁੰਚਦਾ ਔਰ ਸਹੀ ਸੋਚ ਜਿਹੜੀ ਆ ਉਹ ਫਾਰਮਰਾਂ ਤੱਕ ਪਹੁੰਚਦੀ ਆ।
ਠੀਕ ਹੈ ਜੀ,
ਔਰ ਇਸ ਐਸੋਸੀਏਸ਼ਨ ਦੇ ਰਿਜ਼ਲਟ ਸਦਕਾ ਸਾਡੇ ਕਈ ਫਾਰਮਰ ਜਿਹੜੇ ਆ ਉਹ ਹੁਣ ਆ ਪਿੱਛੇ ਜੀ ਇੱਕ ਫਾਰਮਰ ਨੂੰ ਮੱਛੀ ਪਾਲਣ ਦਾ ਅਵਾਰਡ ਵੀ ਮਿਲਿਆ ਤੇ ਦੋ ਹਜ਼ਾਰ ਤੇਈ ਦੇ ਵਿੱਚ ਸਰਪੰਚ ਸਾਹਿਬ ਨੇ ਜਿਹੜਾ ਚੀਫ ਮਿਨਿਸਟਰ ਅਵਾਰਡ ਜਿਹੜਾ ਉਹ ਪ੍ਰਾਪਤ ਕੀਤਾ।
ਠੀਕ ਹੈ ਜੀ, ਠੀਕ ਹੈ ਜੀ,
ਇਹ ਇਹਦੇ ਵਿੱਚ ਐਸੋਸੀਏਸ਼ਨ ਦੀ ਭਾਵੇਂ ਮਿਹਨਤ ਘੱਟ ਆ, ਸਰਪੰਚ ਸਾਹਿਬ ਦੀ ਆਪਣੀ ਪਰਸਨਲ ਮਿਹਨਤ ਜ਼ਿਆਦਾ ਵਾ, ਪਰ ਇਹ ਸਾਰਾ ਕੁਝ ਜਿਹੜਾ ਵਾ ਤਾਂ ਹੀ ਪੋਸੀਬਲ ਹੋਇਆ ਕਿ ਜੇ ਅਸੀਂ ਇੱਕ ਧੁਰੇ ਦੇ ਨਾਲ, ਯੂਨੀਵਰਸਿਟੀ ਦੇ ਨਾਲ ਜੁੜੇ ਆ।
ਠੀਕ ਹੈ ਜੀ, ਠੀਕ ਹੈ। ਇਹ ਕਿੰਨੀ ਪੁਰਾਣੀ ਐਸੋਸੀਏਸ਼ਨ ਆਪਣੀ ਹੋ ਗਈ ਆ ਤਕਰੀਬਨ?
ਇਹ ਤਿੰਨ ਕੁ ਸਾਲ ਪੁਰਾਣੀ ਹੈ ਜੀ ਸਾਡੀ ਐਸੋਸੀਏਸ਼ਨ ਜੀ।
ਤਿੰਨ ਕੁ ਸਾਲ ਪੁਰਾਣੀ ਆ। ਠੀਕ ਹੈ। ਇੱਕ ਵਾਰੀ ਪ੍ਰਧਾਨ ਸਾਹਿਬ ਆਪਣਾ ਥੋੜ੍ਹਾ ਜਿਹਾ ਨਾਂ ਕਨਫਰਮ ਕਰਵਾ ਦਿਓ ਜੀ।
ਇਸ ਐਸੋਸੀਏਸ਼ਨ ਦਾ ਨਾਮ progressive live stock farmer association.
ਠੀਕ ਹੈ ਜੀ,
ਇਹਦੇ ਵਿੱਚ ਸਾਰੇ ਸਹਾਇਕ ਧੰਦੇ ਨੇ, ਜਿੱਦਾਂ ਪਸ਼ੂ ਪਾਲਣ ਹੈ, ਮੱਛੀ ਪਾਲਣ ਆ, ਸੂਰ ਪਾਲਣ ਆ, ਮੁਰਗੀ ਪਾਲਣ ਆ ਤੇ ਘੋੜਿਆਂ ਦਾ ਜਿਹੜਾ ਉਹ ਵੀ ਪਾਲਣ ਇਹਦੇ ਵਿੱਚ ਹੀ ਆ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਠੀਕ ਹੈ,
ਇਹ ਇੱਕ ਸਾਰੇ ਜਿਹੜੇ ਵੀ ਸਾਡੇ ਜ਼ਿਮੀਂਦਾਰਾ ਤੌਰ ਦੇ ਉੱਤੇ ਸਹਾਇਕ ਧੰਦੇ ਆ, ਇਹ ਉਹਨਾਂ ਨਾਲ ਸਾਰਿਆਂ ਨੂੰ ਇਕੱਠਿਆਂ ਕਰਕੇ ਤੇ ਇੱਕ ਅਸੀਂ ਐਸੋਸੀਏਸ਼ਨ ਬਣਾਈ ਸੀ।
ਹਾਂਜੀ। ਇੱਕ ਵਾਰੀ ਆਪਣਾ ਨਾਂ ਤੇ ਨਾਲ ਫੋਨ ਨੰਬਰ ਜ਼ਰੂਰ ਇੱਕ ਵਾਰੀ ਬੋਲ ਦਿਓ ਜੀ।
ਮੇਰਾ ਨਾਮ ਸੰਦੀਪ ਸਿੰਘ ਰੰਧਾਵਾ, ਮੈਂ ਇੱਥੇ ਇਸ ਐਸੋਸੀਏਸ਼ਨ ਦਾ ਮੁੱਖ ਸੇਵਾਦਾਰ ਹਾਂ ਤੇ ਅਸੀਂ
ਠੀਕ ਹੈ ਜੀ, ਠੀਕ ਹੈ। ਆਪਣਾ ਇਹ ਮੋਬਾਈਲ ਨੰਬਰ ਕਨਫਰਮ ਕਰਿਓ ਜੀ।
ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਸੌ ਇਕਵੰਜਾ ਸਤੱਤਰ ਜ਼ੀਰੋ ਜ਼ੀਰੋ ਚਾਰ, nine eight one five one double seven double zero four.
ਹਾਂਜੀ, ਠੀਕ ਹੈ ਜੀ, one, ਠੀਕ ਹੈ ਜੀ। ਸੋ ਜਿਸ ਵੀ ਕਿਸੇ ਭਰਾ ਨੇ ਕੋਈ ਜਾਣਕਾਰੀ ਲੈਣੀ ਹੋਵੇ ਇਸ ਐਸੋਸੀਏਸ਼ਨ ਬਾਰੇ, ਤੁਸੀਂ ਪ੍ਰਧਾਨ ਸਾਹਿਬ ਨਾਲ ਗੱਲਬਾਤ ਜਿਹੜੀ ਉਹ ਫੋਨ ਰਾਹੀਂ ਕਰ ਸਕਦੇ ਜੇ। ਤੇ ਇਹ ਮਾਨ ਸਨਮਾਨ ਜਿਹੜਾ ਵਾ ਇਹ ਸਰਪੰਚ ਸਾਹਿਬ ਨੂੰ ਆਪਾਂ।
ਇਹ ਅਸੀਂ ਆਪਣੀ ਐਸੋਸੀਏਸ਼ਨ ਵੱਲੋਂ ਸਰਪੰਚ ਸਾਹਿਬ ਦਾ ਜਿਹੜਾ ਅਸੀਂ ਵਿਸ਼ੇਸ਼ ਸਨਮਾਨ ਕਰ ਰਹੇ ਹਾਂ ਕਿ ਇਹਨਾਂ ਨੇ ਜਿਹੜਾ ਆਪਣੇ ਫੀਲਡ ਦੇ ਵਿੱਚ ਇੱਕ ਚੰਗਾ ਕੰਮ ਤੇ ਕੀਤਾ ਔਰ ਵਿਸ਼ੇਸ਼ ਤੌਰ ਤੇ ਇਹ ਕੀਤਾ ਕਿ ਜਿਹੜਾ ਇਹਨਾਂ ਦਾ ਬੁੱਲ ਸੀਗਾ ਉਹਦੀ ਪ੍ਰੋਜਨੀ ਕੀ ਹੈ ਉਹ ਲੋਕਾਂ ਤੱਕ ਪਹੁੰਚਾਈ ਆ, ਕਿਉਂਕਿ ਜਿੰਨੀ ਦੇਰ ਬੁੱਲਾਂ ਦਾ ਰਿਜ਼ਲਟ ਸਾਹਮਣੇ ਨਹੀਂ ਨਾ ਆਉਂਦਾ ਉਨੀ ਦੇਰ ਜਿਹੜੀ ਆ ਬਰੀਡਿੰਗ ਕਾਮਯਾਬ ਨਹੀਂ ਹੁੰਦੀ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਜੀ, ਹਾਂਜੀ, ਬਿਲਕੁਲ ਜੀ, ਬਿਲਕੁਲ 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 ਜੀ। ਜਿਵੇਂ ਆਮ ਆਪਾਂ ਵੇਖਿਆ ਜਾਂਦਾ ਇੱਕ ਸਿਰਫ ਕਮਾਈ ਦੇ ਸਾਧਨ ਨੂੰ ਲੈ ਕੇ ਸੀਮਨ ਸਟਰਾ ਜਿਹੜਾ ਉਹ ਵੇਚਿਆ ਜਾਂਦਾ ਵਾ, ਪਰ ਅੱਜ ਇੱਕ ਇਹ ਗੱਲ ਸਾਬਤ ਹੋ ਗਈ ਆ ਵੀ ਇਹ ਬੁੱਲ ਇੱਕ ਤੇ ਪ੍ਰੋਜਨੀ ਟੈਸਟਡ ਹੋ ਗਿਆ ਵਾ, ਤੇ ਦੂਜੀ ਗੱਲ ਇਹ ਵੀ ਸਭ ਤੋਂ ਪਹਿਲੀ ਝੋਟੀ ਜਿਹੜੀ ਉਹ ਸਰਪੰਚ ਸਾਹਿਬ ਨੇ ਆਪਣੇ ਘਰੇ ਜਿਹੜੀ ਉਹ ਬਰੀਡ ਕੀਤੀ ਤੇ ਉਹਦੀ ਅੱਜ ਲਾਈਵ ਮਿਲਕਿੰਗ ਜਿਹੜੀ ਹੋਈ ਆ, ਉਹਦੇ ਵਿੱਚ ਇਹਨੇ ਸੋਲਾਂ ਕਿਲੋ ਤੇ ਅੱਠ ਸੌ ਗ੍ਰਾਮ ਦੁੱਧ ਜਿਹੜਾ ਕੱਢਿਆ ਵਾ। ਉਮਰ ਜਿਹੜੀ ਆ ਉਹ ਤਿੰਨ ਸਾਲ ਤੋਂ ਅਜੇ ਕੋਈ ਤਿੰਨ ਕੁ ਮਹੀਨੇ ਘੱਟ ਬਣਦੀ ਆ। ਤੇ ਇਹ ਸੀ ਮਾਣ ਸਨਮਾਨ ਪ੍ਰਧਾਨ ਸਾਹਿਬ ਵੱਲੋਂ ਸਰਪੰਚ ਸਾਹਿਬ ਨੂੰ। ਤੇ
ਪ੍ਰਧਾਨ ਸਾਹਿਬ ਦਾ ਧੰਨਵਾਦ ਜੀ, ਜਿਹੜੇ ਸਮਾਂ ਕੱਢ ਕੇ ਇੱਥੇ ਪਹੁੰਚੇ ਤੇ ਵੇਖੋ ਚੱਲ ਕੇ ਵੀ ਬਟਾਲੇ ਤੋਂ ਆਏ ਆ ਜੀ।
ਠੀਕ ਹੈ ਜੀ, ਬਿਲਕੁਲ ਠੀਕ ਹੈ, ਬਹੁਤ ਵਾੜ ਪੈ ਜਾਂਦੀ ਹੈ ਜੀ। ਇਹ ਤਾਂ ਗੱਲ ਬਹੁਤ ਕੀਮਤੀ ਸਮਾਂ ਆਪਣਾ ਕੱਢ ਕੇ ਪ੍ਰਧਾਨ ਸਾਹਿਬ ਇੱਥੇ ਅੱਜ ਦੀ ਮਹਿਫਲ ਦੇ ਵਿੱਚ ਸ਼ਾਮਲ ਹੋਏ ਆ, ਤੇ ਜੀ ਆਇਆਂ ਕਹਿੰਦੇ ਆ ਫੇਰ ਪ੍ਰਧਾਨ ਸਾਹਿਬ ਨੂੰ, ਤੇ ਬਾਕੀ ਜਿੰਨੇ ਵੀ ਸੱਜਣ ਆਏ ਆ ਹੋਰ ਵੀ ਗੱਲਬਾਤ ਆਪਾਂ ਕਰਦੇ ਆ। ਇਹ ਪ੍ਰਧਾਨ ਸਾਹਿਬ ਵੱਲੋਂ ਜਿਹੜਾ ਮੈਨੂੰ ਮਾਣ ਸਨਮਾਨ ਕੀਤਾ ਜਾ ਰਿਹਾ ਵਾ, ਸੋ ਬਹੁਤ ਬਹੁਤ ਧੰਨਵਾਦ ਹੈ ਪ੍ਰਧਾਨ ਸਾਹਿਬ ਦਾ। ਤੇ ਇਹ ਤੁਸੀਂ ਦੇਖ, ਹਾਂਜੀ
ਧੰਨਵਾਦ ਤੁਹਾਡਾ ਜੀ। ਤੁਸੀਂ ਵੇਖੋ ਸਾਡੀ ਇਸ ਜਿਹੜੀ ਮਿਲਕਿੰਗ ਦਾ ਜਿਹੜਾ ਰਿਕਾਰਡ ਆ ਜਾਂ ਮਿਲਕਿੰਗ ਦੀ ਸਾਰੀ ਜਿਹੜੀ ਪ੍ਰਦਰਸ਼ਨੀ ਆ ਅੱਜ ਉਹ ਲੋਕਾਂ ਤੱਕ ਪਹੁੰਚੀ ਆ ਤੇ ਇਹਦੇ ਨਾਲ ਲੋਕਾਂ ਦੇ ਮਨਾਂ ਦੇ ਵਿੱਚ ਬਰੀਡਿੰਗ ਪ੍ਰਤੀ ਇੱਕ ਨਵੀਂ ਜਿਹੜੀ ਆ ਸੋਚ ਜਿਹੜੀ ਆ ਡਿਵੈਲਪ ਹੋਵੇਗੀ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ, ਹਾਂਜੀ, ਬਿਲਕੁਲ ਜੀ, ਬਿਲਕੁਲ।
ਬਹੁਤ ਬਹੁਤ ਧੰਨਵਾਦ ਜੀ,
ਧੰਨਵਾਦ। ਤੇ ਇਹ ਸਰਪੰਚ ਸਾਹਿਬ ਵੱਲੋਂ ਜਿਹੜਾ ਮਾਣ ਸਨਮਾਨ।
ਇਹ ਜੀ ਅਸੀਂ ਵੀਰ ਦਾ ਧੰਨਵਾਦ ਕਰਦੇ ਹਾਂ। ਇੱਕ ਸਾਡਾ ਘਰ ਦਾ ਵੀ ਚੈਨਲ ਬਣ ਗਿਆ, ਇੱਕ ਪਹਿਲਾਂ ਹੈਗਾ ਸੀ ਸਿੱਖ ਡੇਅਰੀ ਫਾਰਮ, ਦੂਜਾ ਹੁਣ ਮਾਝੇ ਵਾਲਾ ਬਣ ਗਿਆ। ਹੁਣ ਸਾਡੇ ਕੋਲ ਦੋ ਚੈਨਲ ਵੀ ਆਪਦੇ ਹੋ ਗਏ ਤੇ ਇਹ ਵੀ ਬੜਾ ਵੱਡਾ ਵਾਧਾ।
ਠੀਕ ਹੈ, ਬਿਲਕੁਲ,
ਇੱਕ ਡਾਕਟਰ ਸਾਹਿਬ ਵੇਖੋ ਕਿੰਨੀ ਦੂਰੋਂ ਸਮਾਂ ਕੱਢ ਕੇ ਸਾਡੇ ਲਈ ਆਏ ਆ ਨਾ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਹਾਂਜੀ, ਬਹੁਤ ਬਹੁਤ ਧੰਨਵਾਦ ਹੈ ਸਰਪੰਚ ਸਾਹਿਬ ਦਾ, ਕਿਉਂਕਿ ਬਹੁਤ ਮਾਣ ਸਨਮਾਨ ਇਹਨਾਂ ਕੀਤਾ ਆਪਾਂ ਨੂੰ ਇੱਥੇ ਆਉਣ ਤੇ। ਸੋ ਫਿਰ ਤੋਂ ਧੰਨਵਾਦ ਕਰਦੇ ਹਾਂ ਤੇ ਵਧਾਈ ਦਿੰਦੇ ਹਾਂ ਸਰਪੰਚ ਸਾਹਿਬ ਨੂੰ ਤੇ ਸਾਰੀ ਟੀਮ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ।
ਧੰਨਵਾਦ।
ਧੰਨਵਾਦ।
ਇਹ ਮਾਨ ਸਨਮਾਨ ਜਿਹੜਾ ਵਾ ਡਾਕਟਰ ਸਾਹਿਬ ਡਾਕਟਰ ਮੇਜਰ ਸਿੰਘ ਜੀ ਅਲਕੜਾ ਸਾਹਿਬ ਨੂੰ ਕੀਤਾ ਜਾ ਰਿਹਾ ਹੈ, ਕਿਉਂਕਿ ਇਹ ਵੀ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਅੱਜ ਲਾਈਵ ਮਿਲਕਿੰਗ ਜਿਹੜੀ ਹੋਈ ਆ ਉਹਦੇ ਵਿੱਚ ਸ਼ਾਮਲ ਹੋਏ ਆ। ਸੋ ਇਹਨਾਂ ਦੇ ਆਉਣ ਤੇ ਇਹਨਾਂ ਨੂੰ ਜੀ ਆਇਆਂ ਆਖਦੇ ਆ। ਇਹ ਸਰਪੰਚ ਸਾਹਿਬ ਵੱਲੋਂ ਜਾਂ ਆਪਣੇ ਜਿਹੜੀ ਐਸੋਸੀਏਸ਼ਨ ਹੈ ਉਹਦੇ ਵੱਲੋਂ ਇਹਨਾਂ ਨੂੰ ਮਾਨ ਸਨਮਾਨ ਕੀਤਾ ਜਾ ਰਿਹਾ ਵਾ। ਠੀਕ ਹੈ,
ਸਰਪੰਚ ਸਾਹਿਬ ਸਾਡੇ ਪੀ ਐਲ ਐਫ ਏ ਦੇ ਐਗਜ਼ੈਕਟਿਵ ਮੈਂਬਰ ਨੇ, ਇਸ ਕਰਕੇ ਇਹ ਵੀ ਪੂਰਾ ਪੀ ਐਲ ਐਫ ਏ ਦੇ ਵਿੱਚ ਇੱਕ ਅਹਿਮ ਸਥਾਨ ਰੱਖਦੇ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਤੇ ਅਸੀਂ ਇਹ ਸਾਡੀ ਟੀਮ ਜਿਹੜੀ ਹੈ, ਇਹ ਸਾਰੀ ਜਿਹੜੀ ਹੈ, ਅਸੀਂ ਇੱਕ ਟੀਮ ਦੇ ਤੌਰ ਦੇ ਉੱਤੇ ਸਾਰਾ ਕੰਮ ਕਰ ਰਹੇ ਹਾਂ।
ਅੱਜ ਅੱਜ ਪ੍ਰਧਾਨ ਸਾਹਿਬ ਇੱਕ ਮਨ ਦੇ ਵਿੱਚ ਖੁਸ਼ੀ ਤਾਂ ਆਉਂਦੀ ਹੋਊ ਵੀ ਆਪਣੇ ਟੀਮ ਦੇ ਮੈਂਬਰ ਜਾਂ ਕਹਿ ਲਈਏ ਜਾਂ ਐਸੋਸੀਏਸ਼ਨ ਦੇ ਮੈਂਬਰ ਤੇ ਬਹੁਤ ਵੱਡੀ ਇਹਨਾਂ ਸਫਲਤਾ ਕੀਤੀ ਆ।
ਵੇਖੋ ਜੀ, ਸਫਲਤਾ ਜਿਹੜੀ ਹੈ ਗੁਰੂ ਮਹਾਰਾਜ ਵੱਲੋਂ ਬਖਸ਼ਿਸ਼ ਹੁੰਦੀ ਆ, ਤੇ ਸਰਪੰਚ ਸਾਹਿਬ ਨੂੰ ਇਸ ਚੀਜ਼ ਦਾ ਮਾਣ ਮਿਲਣਾ ਸੀ, ਔਰ ਸਰਪੰਚ ਸਾਹਿਬ ਦੀ ਇੱਕ ਸਾਫ਼ ਤੇ ਸੱਚੀ ਸੁੱਚੀ ਜਿਹੜੀ ਨੀਅਤ ਹੈ ਨਾ, ਇਹ ਇਹ ਉਹਨੂੰ ਭਾਗ ਲੱਗਾ, ਮੈਂ ਤੇ ਇਹ ਕਹਾਂਗਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਭਾਗ ਲੱਗਾ। ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ।
ਇਹ ਸਰਪੰਚ ਸਾਹਿਬ ਜੀ ਹੈ ਜੀ, ਇਹ ਹੁਣ ਨਹੀਂ ਬੋਲਦੇ ਤੇ ਗੱਲ ਵੱਖਰੀ ਆ,
ਆ ਠੀਕ ਹੈ ਜੀ, ਇਹ ਆਪਣੇ ਪਿੰਡ ਦੇ। ਹਾਂਜੀ, ਠੀਕ ਹੈ ਜੀ, ਠੀਕ ਠੀਕ ਹੈ, ਠੀਕ ਹੈ ਜੀ।
ਇਹ ਨਹੀਂ ਬੋਲਦੇ ਗੱਲ ਵੱਖਰੀ ਆ। ਇਹ ਮੇਰਾ ਭਤੀਜਾ ਵਾ। ਹਾਂਜੀ, ਹਾਂ, ਮੌਜੂਦਾ ਸਰਪੰਚ ਹੈ ਜੀ।
ਇਹ ਮੌਜੂਦਾ ਸਰਪੰਚ ਨੇ ਹੁਣ। ਠੀਕ ਹੈ ਜੀ, ਸੋ ਧੰਨਵਾਦ ਇਹਨਾਂ ਦਾ ਵੀ ਇੱਥੇ ਆਉਣ ਤੇ। ਵੀਰ ਗੁਰਲਾਲ ਨਾਲ ਗੱਲਬਾਤ ਕਰਦੇ ਆ ਜਿਨ੍ਹਾਂ ਦਾ ਸੀਮਨ ਸਪਲਾਈ ਦਾ ਕੰਮ ਆ, ਤੇ ਆਜੋ ਪੁੱਛਦੇ ਆ ਇਹਨਾਂ ਦਾ ਕਿਹੜੇ ਏਰੀਏ ਦੇ ਵਿੱਚ ਰੂਟ ਹੁੰਦਾ ਵਾ ਤੇ ਕਿੱਥੇ ਕਿੱਥੇ ਆਪਾਂ ਸੀਮਨ ਜਿਹੜਾ ਪਹੁੰਚਾ ਸਕਦੇ ਆ। ਸਤਿ ਸ਼੍ਰੀ ਅਕਾਲ ਗੁਰਲਾਲ ਵੀਰ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਤੁਸੀਂ ਵੀ ਵਧਾਈ ਦੇ ਪਾਤਰ ਜੇ, ਕਿਉਂਕਿ ਇੱਕ ਇਹ ਟੀਮ ਵਰਕ ਹੀ ਤੇ ਅੱਜ ਬਹੁਤ ਵਧੀਆ ਜਿਹੜੀ ਸਫਲਤਾ ਪ੍ਰਾਪਤ ਹੋਈ ਆ।
ਧੰਨਵਾਦ ਵੀਰੇ। ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਤੇ ਆਪਾਂ ਪਹਿਲਾਂ ਦੱਸ ਦਈਏ ਵੀ ਸੀਮਨ ਆਪਣੇ ਕੋਲ ਅਵੇਲੇਬਲ ਹੁੰਦੇ ਆ ਪੰਜਾਬ ਗੋਲਡ ਤੇ ਰਾਖਾ ਦੇ।
ਹਾਂਜੀ ਹਾਂਜੀ ਹਾਂਜੀ, ਮਿਲ ਜਾਣਗੇ ਜੀ।
ਠੀਕ ਹੈ ਜੀ, ਤੇ ਕਿਹੜੇ ਏਰੀਏ ਦੇ ਵਿੱਚ ਆਪਾਂ ਸੀਮਨ?
ਹਾਂਜੀ, ਆਪਣਾ ਤਿੰਨ ਡਿਸਟ੍ਰਿਕਟ ਆ, ਅੰਮ੍ਰਿਤਸਰ, ਤਰਨਤਾਰਨ ਤੇ ਫਿਰੋਜ਼ਪੁਰ।
ਹਾਂਜੀ, ਠੀਕ
ਕੁਝ ਥੋੜ੍ਹਾ ਜਿਹਾ ਏਰੀਆ ਗੁਰਦਾਸਪੁਰ ਦਾ ਵੀ ਆ, ਬਾਕੀ ਜ਼ਿਆਦਾ ਮੋਸਟਲੀ ਤਿੰਨ ਡਿਸਟ੍ਰਿਕਟ ਦੇ ਵਿੱਚ।
ਠੀਕ ਹੈ ਜੀ। ਤੇ ਆਪਣਾ ਫੋਨ ਨੰਬਰ ਇੱਕ ਵਾਰੀ ਕਨਫਰਮ ਕਰ ਦਿਓ ਜੀ।
ਮੇਰਾ ਹੈਗਾ ਜੀ ਪਚਾਨਵੇਂ ਇੱਕ ਪਝੱਤਰ ਦਸ ਛੇ ਸੌ।
ਠੀਕ ਹੈ, ਠੀਕ ਹੈ ਜੀ। ਸੋ
ਅਤੇ ਇਸ ਤੋਂ ਇਲਾਵਾ ਆਪਣੇ ਇੱਕ ਹੈਗੇ ਆ ਅਟਾਰੀ ਤੋਂ ਆ ਸਕੱਤਰ ਸਿੰਘ, ਠੀਕ ਆ।
ਠੀਕ ਹੈ ਜੀ,
ਉਸ ਤੋਂ ਇਲਾਵਾ ਮੋਗੇ ਤੋਂ ਆ ਅਮਨਦੀਪ, ਠੀਕ ਹੈ ਜੀ।
ਠੀਕ ਹੈ,
ਇੱਕ ਮਲਕੀਤ ਸਿੰਘ ਕੈਰੋਂ ਹਰਿਆਣੇ ਦੇ ਵਿੱਚ, ਠੀਕ ਹੈ।
ਠੀਕ ਹੈ ਜੀ।
ਇਹ ਚਾਰ ਤਿੰਨ ਚਾਰ ਸਪਲਾਇਰਾਂ ਤੋਂ ਹੋਰ ਵੀ ਤੁਹਾਨੂੰ ਸੀਮਨ ਮਿਲ ਜਾਣਗੇ।
ਸੋ ਗੁਰਲਾਲ ਵੀਰ ਦਾ ਨੰਬਰ ਜਿਹੜਾ ਉਹ ਸਕਰੀਨ ਤੇ ਚੱਲ ਰਿਹਾ ਵਾ, ਤੇ ਜਿਸ ਵੀ ਕਿਸੇ ਨੂੰ ਏਰੀਏ ਦੇ ਹਿਸਾਬ ਨਾਲ ਸੀਮਨ ਜਿੱਥੋਂ ਵੀ ਚਾਹੀਦਾ ਹੋਇਆ ਤੁਸੀਂ ਫੋਨ ਲਾ ਕੇ ਗੱਲਬਾਤ ਜਿਹੜੀ ਉਹ ਕਰ ਸਕਦੇ ਜੇ। ਉਸ ਦੇ ਨਾਲ ਹੀ ਖੜੇ ਆਪਣੇ ਡਾਕਟਰ ਸਾਹਿਬ ਡਾਇਮੰਡ ਬੁੱਲ ਵਾਲੇ, ਉਹਨਾਂ ਨਾਲ ਗੱਲਬਾਤ ਥੋੜ੍ਹੀ ਜਿਹੀ ਕਰਦੇ ਹਾਂ ਆਪਾਂ।
ਬਿਲਕੁਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਪਹਿਲਾਂ ਤਾਂ ਵਧਾਈ ਦੇ ਪਾਤਰ ਤੁਸੀਂ ਵੀ ਬਹੁਤ ਬਹੁਤ, ਸਾਰੀ ਟੀਮ ਹੀ।
ਸਾਰੀ ਟੀਮ ਨੂੰ ਹੀ ਵਧਾਈਆਂ, ਤੁਹਾਨੂੰ ਵੀ ਵਧਾਈਆਂ। ਇਲਾਕਾ ਵਧਿਆ ਸਾਡਾ ਅੱਜ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਤੇ ਕੀ ਕਹਿਣਾ ਚਾਹੁੰਦੇ ਜੇ, ਜਿਵੇਂ ਅੱਜ ਮੰਨ ਲਓ ਇਸ ਬੁੱਲ ਦੀ ਪ੍ਰੋਜਨੀ ਸਾਹਮਣੇ ਆ ਗਈ ਆ ਤੇ ਇਹਦੇ ਬਾਰੇ ਮਿਹਨਤ ਜਿਹੜੀ ਸਰਪੰਚ ਸਾਹਿਬ ਨੇ ਬਹੁਤ ਕੀਤੀ ਆ, ਨਾਲ ਤੁਸੀਂ ਵੀ ਜਿੰਨੀ ਟੀਮ ਸਾਰੇ ਕੀਤੀ ਆ, ਤੇ ਉਹਦੇ ਬਾਰੇ ਕੋਈ ਦੋ ਸ਼ਬਦ।
ਇਸ ਜਿੰਨਾ ਵੀ ਮਾਲ ਡੰਗਰ ਬੱਝਾ, ਚਾਹੇ ਬੁੱਲ ਹੈ, ਚਾਹੇ ਝੋਟੀ ਹੈ ਜਾਂ ਉਹਦੀ ਮਦਦ ਸੀ, ਉਹਦੇ ਬਾਰੇ ਮੈਂ ਤੇ ਸਰਪੰਚ ਸਾਹਿਬ ਨੇ ਇਕਜੁੱਟਤਾ ਨਾਲ ਅਸੀਂ ਮਿਹਨਤ ਕੀਤੀ,
ਬਿਲਕੁਲ। ਹਾਂਜੀ ਹਾਂਜੀ
ਇਸ ਕਾਰੋਬਾਰ ਬਾਰੇ ਮਿਹਨਤ ਕੀਤੀ ਤੇ ਅੱਗੇ ਵਧੇ। ਅੱਜ ਝੋਟੀ ਨੇ ਦੁੱਧ ਦਿੱਤਾ ਤੇ ਬਹੁਤ ਹੀ ਮ- ਮਨ ਨੂੰ ਮਨ ਅਹ ਮਾਣ ਜਿਹੜਾ ਮਹਿਸੂਸ ਹੋਇਆ ਤੇ ਬੜੀ ਖੁਸ਼ੀ ਹੈ ਇਸ ਕਰਕੇ।
ਠੀਕ, ਬਿਲਕੁਲ ਜੀ ਬਿਲਕੁਲ। ਠੀਕ ਹੈ ਜੀ, ਧੰਨਵਾਦ ਡਾਕਟਰ ਸਾਹਿਬ। ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ ਵੀਰ ਜੀ।
ਪਹਿਲਾਂ ਤਾਂ ਜੀਆਂ ਆਖਦੇ ਆ ਤੁਹਾਨੂੰ, ਜਿਹੜੇ ਤੁਸੀਂ ਸਾਡੇ ਏਰੀਏ ਦੇ ਵਿੱਚ ਪਹੁੰਚੇ ਏਡੀ ਦੂਰੋਂ। ਤੇ ਪਹਿਲਾਂ ਤੇ ਆਪਣਾ ਨਾਂ ਤੇ ਇੱਕ ਐਡਰੈਸ ਮਾੜਾ ਜਿਹਾ ਦੱਸ ਦਿਓ।
ਨਾਮ ਅਵਤਾਰ ਸਿੰਘ, ਐਡਰੈਸ ਬਸਤੀ ਸੁਨਵਾ ਵਾਲੀ, ਫਿਰੋਜ਼ਪੁਰ ਸ਼ਹਿਰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਸਰਪੰਚ ਸਾਹਿਬ ਨਾਲ ਕਾਫੀ ਪਿਆਰ ਲੱਗਦਾ ਵਾ, ਇੰਨੀ ਦੂਰੋਂ ਸਮਾਂ ਕੱਢ ਕੇ ਤੁਸੀਂ ਚੇਚੇ ਤੌਰ ਤੇ ਪਹੁੰਚੇ ਲਾਈਵ ਮਿਲਕਿੰਗ ਦੇ ਵਿੱਚ।
ਹਾਂਜੀ, ਪਿਆਰ ਸਰਪੰਚ ਸਾਹਿਬ ਨਾਲ ਬਹੁਤ ਹੈ ਜੀ। ਤੇ ਬਾਕੀ ਸਰਪੰਚ ਸਾਹਿਬ ਬਰੀਡਿੰਗ ਤੇ ਕੰਮ ਕਰਦੇ ਆ ਤੇ ਜੋ ਅਸੀਂ ਪੁੱਛਦੇ ਆ ਦਿਨ ਰਾਤ ਹਰ ਟਾਈਮ ਸਰਪੰਚ ਸਾਹਿਬ ਦੱਸਦੇ ਨੇ।
ਠੀਕ ਹੈ, ਹਾਂਜੀ,
ਤੇ ਇਹਨਾਂ ਬਰੀਡਿੰਗ ਤੇ ਕੰਮ ਕੀਤਾ, ਪਹਿਲੋਂ ਦੋ ਬੁੱਲ ਤਿਆਰ ਕੀਤੇ, ਪੰਜਾਬ ਗੋਲਡ ਕੀਤਾ ਹੈ, ਇੱਕ ਰਾਕਾ ਕੀਤਾ ਹੈ।
ਬਿਲਕੁਲ ਜੀ ਬਿਲਕੁਲ। ਹਾਂਜੀ, ਰਾਖਾ ਕੀਤਾ ਹੈ ਜੀ। ਠੀਕ ਹੈ,
ਤੇ ਪੰਜਾਬ ਗੋਲਡ ਦੀ ਝੋ ਧੀ ਚਵਾਈ ਏ, ਸੋਲਾਂ ਕਿਲੋ ਅੱਠ ਸੌ ਗ੍ਰਾਮ ਦੁੱਧ ਕੱਢਿਆ ਹੈ।
ਹਾਂਜੀ, ਬਿਲਕੁਲ ਜੀ।
ਤੇ ਇਹ ਆ ਬਰੀਡਿੰਗ ਦਾ ਮੇਨ ਥੰਮ। ਤੇ ਇਸੇ ਨੇ ਦੁੱਧ।
ਪਹਿਲੇ ਪਹਿਲੇ ਸੂਏ ਜਿਹੜਾ ਝੋਟੀ ਨੇ ਨਾ ਦੁੱਧ ਕੱਢਣਾ, ਕਿਉਂਕਿ ਆਮ ਤੁਹਾਡੀ ਵੀ ਉਮਰ ਕਾਫੀ ਤਜਰਬਾ ਹੋ ਗਿਆ ਵਾ, ਤੇ ਜਿਵੇਂ ਤੁਸੀਂ ਰੂਟੀਨ ਦੇ ਵਿੱਚ ਵਹਿੰਦੇ ਰਹਿੰਦੇ ਜੇ, ਪਹਿਲਾਂ ਝੋਟੀਆਂ ਆਮ ਤੇ ਪਹਿਲੀ ਗੱਲ ਚੰਗੀ ਤਰ੍ਹਾਂ ਮਿਲਦੀਆਂ ਨਹੀਂ ਗੀਆਂ।
ਹਾਂਜੀ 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 ਹਾਂਜੀ
ਤੇ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਵੀ ਅੱਜ ਪਹਿਲਣ ਝੋਟੀ ਨੇ, ਉਹ ਵੀ ਉਮਰ ਜਿਹੜੀ ਇਹਦੀ ਬਿਲਕੁਲ ਕਹਿ ਲਈਏ ਤੇ ਅਜੇ ਬੱਚਿਆਂ ਦੇ ਵਿੱਚ ਹੀ ਆਉਂਦੀ ਆ।
ਛੋਟੀ ਉਮਰ 'ਚ ਦੁੱਧ ਰਿਕਾਰਡ ਕਰਾਇਆ ਵੀ ਦੋ ਮਹੀਨੇ ਢਾਈ ਮਹੀਨੇ ਘੱਟ ਨੇ ਤਿੰਨ ਸਾਲ ਤੋਂ।
ਹਾਂਜੀ, ਬਿਲਕੁਲ ਜੀ ਬਿਲਕੁਲ।
ਦੁੱਧ ਵੀ ਦੋ ਸੌ ਗ੍ਰਾਮ ਘੱਟ, ਸਤਾਰਾਂ ਕਿਲੋ ਦੁੱਧ ਕਢਾਇਆ ਕੱਢਿਆ ਪਹਿਲਣ ਨੇ, ਦੋ ਦੰਦ ਨੇ।
ਤੇ ਆਮ ਆਮ ਹੀ ਆਪਾਂ ਵੇਖਦੇ ਹਾਂ ਮੱਝਾਂ ਸੂਇਆਂ ਦੇ ਵਿੱਚ ਹੋ ਗਏ ਵੀ ਸਤਾਰਾਂ ਕਿਲੋ ਦੁੱਧ ਜਿਹੜਾ ਉਹ ਨਹੀਂ ਕੱਢਦੀਆਂ।
ਆਮ ਗਿਆਰਾਂ ਬਾਰਾਂ ਕਿਲੋ ਹੀ ਕੱਢਦੀਆਂ ਨੇ। ਤੇ ਇਸ ਕਰਕੇ ਵੀ ਪੰਜਾਬ ਗੋਲਡ ਦੀਆਂ ਧੀਆਂ ਦੁੱਧ ਦੇਣ ਲੱਗ ਪਈਆਂ ਨੇ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਇਹਨਾਂ ਨਾਲ ਸੀਮਨ ਲਵਾਓ ਪੰਜਾਬ ਗੋਲਡ ਦਾ, ਤੇ ਕਿਉਂਕਿ ਇਹਦੀ ਧੀ ਚਵਾ ਦਿੱਤੀ ਹੋਈ ਗਈ ਏ, ਇਹਦੇ ਗਾਂਹ ਬੱਚੇ ਦੁੱਧ ਦੇ ਆਉਣਗੇ।
ਠੀਕ ਹੈ ਜੀ, ਠੀਕ ਹੈ,
ਉਸ ਬੁੱਲ ਦਾ ਹੀ ਰਿਕਾਰਡ ਸੀਮਨ ਲਵਾਉਣਾ ਚਾਹੀਦਾ ਜਿਹੜੇ ਦੁੱਧ ਬੱਚੇ ਬੁੱਲ ਦੇ ਦੁੱਧ ਦੇ ਆ ਗਏ ਨੇ।
ਬਿਲਕੁਲ ਜੀ ਬਿਲਕੁਲ। ਠੀਕ ਹੈ ਜੀ,
ਤੇ ਬਰੀਡ ਤਿਆਰ ਕੀਤੀ ਸਰਪੰਚ ਸਾਹਿਬ ਨੇ, ਤੇ ਬਹੁਤ ਬਹੁਤ ਮੁਬਾਰਕਾਂ ਗੁਰਦੇਵ ਸਿੰਘ ਸਰਪੰਚ ਸਾਹਿਬ ਨੂੰ, ਜਿਨ੍ਹਾਂ ਨੇ ਜਿਨ੍ਹਾਂ ਨੇ ਮਿਹਨਤ ਬਹੁਤ ਕੀਤੀ ਏ ਬਰੀਡਿੰਗ ਦੇ।
ਠੀਕ ਹੈ ਜੀ, ਠੀਕ ਹੈ ਜੀ। ਧੰਨਵਾਦ ਹੈ ਤੁਹਾਡਾ ਵੀ ਇੱਥੇ ਆਉਣ ਤੇ ਜੀ। ਬਿਲਕੁਲ ਬਿਲਕੁਲ
ਤੇ ਗਾਂਹ ਸਾਡੇ ਘਰੇ ਵੀ ਦੁੱਧ ਆਊਗਾ, ਇਸੇ ਕਰਕੇ ਸਾਨੂੰ ਵੀ ਇਸੇ ਚੀਜ਼ ਦਾ ਹੀ ਫਾਇਦਾ ਹੈ।
ਬਿਲਕੁਲ ਜੀ ਬਿਲਕੁਲ। ਸਾਹਮਣੇ ਆਪਣੇ ਵੀਰ ਮਨਜੀਤ ਸਿੰਘ ਜੀ ਪਹੁੰਚੇ ਆ ਜਲਾਲਾਬਾਦ ਤੋਂ, ਬਹੁਤ ਲੰਮਾ ਸਫ਼ਰ ਤੈਅ ਕਰਕੇ ਸਰਪੰਚ ਸਾਹਿਬ ਦੇ ਕੋਲ ਅੱਜ ਹੌਸਲਾ ਅਫਜ਼ਾਈ ਲਈ ਆਏ ਆ। ਇਹਨਾਂ ਨਾਲ ਗੱਲਬਾਤ ਕਰਦੇ ਆ। ਇਹ ਵੈਟਰਨਰੀ ਪ੍ਰੈਕਟਿਸ ਨਾਲ ਕਰਦੇ ਆ ਫੀਲਡ ਦੇ ਵਿੱਚ।
ਤੇ ਨਾਲ ਸਰਪੰਚ ਵੀ ਨੇ, ਨਾਲ ਸਰਪੰਚ ਵੀ ਆ, ਤਾਂ ਆਉਣਾ ਪੈਣਾ ਸੀ ਨਾ
ਹਾਂਜੀ, ਸਰਪੰਚ ਵੀ ਆ ਨਾਲ, ਉਹਦਾ ਯਾਨੀ ਕਿ ਕਾਫੀ ਵੱਡਾ ਹੋ ਗਿਆ ਵਾ, ਡਬਲ ਉਹਦਾ ਹੈ।
ਡਬਲ ਉਹਦਾ ਜੀ।
ਤੇ ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹਾਂ, ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਪਹਿਲਾਂ ਤੇ ਆਪਣਾ ਨਾਂ ਤੇ ਫੋਨ ਨੰਬਰ ਦੱਸ ਦਿਓ ਜੀ।
ਹਾਂਜੀ ਵੀਰ ਜੀ, ਮੇਰਾ ਨਾਮ ਮਨਜੀਤ ਸਿੰਘ ਪਵਾਰ ਤੇ ਡਿਸਟ੍ਰਿਕਟ ਫਾਜ਼ਿਲਕਾ, ਤਹਿਸੀਲ ਜਲਾਲਾਬਾਦ ਤੇ ਜਲਾਲਾਬਾਦ ਏਰੀਆ 'ਚ ਆਪਾਂ ਮਤਲਬ ਪ੍ਰੈਕਟਿਸ ਕਰਦੇ ਹਾਂ।
ਪਵਾਰ, ਠੀਕ ਹੈ ਜੀ, ਠੀਕ ਹੈ। ਤੇ ਜੇ ਗੱਲ ਕਰੀਏ ਆਪਣੇ ਕੋਲ ਸੀਮਨ ਅਵੇਲੇਬਲ ਹੋਊਗਾ ਜਿਵੇਂ ਆਪਣੇ ਸਰਪੰਚ ਸਾਹਿਬ ਦੇ ਬੋਲਿਆ?
ਹਾਂਜੀ ਵੀਰ ਜੀ, ਇਹਨਾਂ ਦੇ ਬੁੱਲਾਂ ਦੇ ਸੀਮਨ ਆਪਣੇ ਕੋਲ ਅਵੇਲੇਬਲ ਵੀ ਨੇ ਤੇ ਪਹਿਲਾਂ ਵੀ ਆਪਾਂ ਯੂਜ਼ ਕਰੇ ਨੇ।
ਪਹਿਲਾਂ ਵੀ ਕਰੇ ਨੇ?
ਹਾਂ, ਪਹਿਲਾਂ ਵੀ ਕਰੇ ਨੇ। ਕਨਸੀਵ ਰੇਟ ਜਿਹੜਾ ਬਹੁਤ ਜ਼ਿਆਦਾ ਵਧੀਆ ਮਿਲਿਆ ਆਪਾਂ ਨੂੰ।
ਠੀਕ ਹੈ ਜੀ।
ਤੇ ਦੂਜੀ ਗੱਲ ਇਹ ਆ ਵੀ ਇਹਨਾਂ ਨੇ ਪ੍ਰੋਪਰ ਪ੍ਰੋਜਨੀ ਇਹਨਾਂ ਕੋਲ ਹੈਗੀ ਹੈ ਡੀਐਨਏ ਟੈਸਟਡ ਦੇ ਮਾਂ ਪਿਓ ਵਾਲੇ ਪਾਸਿਓਂ, ਜੋ ਰੀਤ ਵੀ ਇਹਨਾਂ ਨੇ ਸ਼ੁਰੂ ਕੀਤੀ ਆ ਬੁੱਲਾਂ ਦੇ ਵਿੱਚ ਡੀਐਨਏ ਟੈਸਟਡ ਦੀ, ਤੇ ਉਹ ਇਸੇ ਨੂੰ ਵੇਖ ਕੇ ਹੋਰ ਬੁੱਲਾਂ ਵਾਲਿਆਂ ਨੇ ਵੀ ਡੀਐਨਏ ਕਰਾਏ ਨੇ ਤੇ ਉਹਨਾਂ ਦਾ ਸਾਰਾ ਮੰਨ ਕੇ ਚੱਲੋ ਵੀ ਮਾਨ ਸਨਮਾਨ ਇਹਨਾਂ ਨੂੰ ਜਾਂਦਾ, ਸਰਪੰਚ ਸਾਹਿਬ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ। ਕਰਾਏ ਨੇ, ਜਾਂਦਾ ਹੈ। ਠੀਕ ਹੈ ਜੀ।
ਹਾਂਜੀ
ਤੇ ਬਹੁਤ ਵਧੀਆ ਦਾ ਮੇਰੇ ਹਿਸਾਬ ਨਾਲ ਆਪਣੇ ਕੋਲ ਫੀਲਡ ਦੇ ਵਿੱਚ ਬੱਚੇ ਤੇ ਆ ਗਏ ਹੋਣਗੇ।
ਹਾਂਜੀ, ਆਏ ਹੋਏ ਨੇ ਜੀ।
ਠੀਕ ਹੈ ਜੀ।
ਹਾਂਜੀ, ਕੁਝ ਕੱਟੀਆਂ ਵੀ ਆਈਆਂ ਹੋਈਆਂ ਪੰਜਾਬ ਗੋਲਡ ਦੀਆਂ, ਤੇ ਜਿਵੇਂ ਸਮੇਂ ਦੇ ਨਾਲ ਤਿਆਰ ਹੋਣਗੀਆਂ ਉਸ ਹਿਸਾਬ ਨਾਲ।
ਠੀਕ ਹੈ। ਤੇ ਸੀਮਨ ਦੇ ਰੇਟ ਦੀ ਗੱਲ ਕਰੀਏ, ਬਿਲਕੁਲ ਜਾਇਜ਼ ਹੀ ਆ, ਆਮ ਸੀਮਨਾਂ ਜਿੰਨਾ ਰੇਟ ਹੈ?
ਹਾਂ ਹਾਂਜੀ ਹਾਂਜੀ, ਨਾਰਮਲ ਪ੍ਰਾਈਸ, ਮਤਲਬ ਬਾਹਲਾ ਕੋਈ ਮਹਿੰਗਾ ਨਹੀਂਗਾ।
ਨਾਰਮਲ ਹੀ ਆ। ਠੀਕ ਹੈ ਜੀ, ਠੀਕ ਹੈ।
ਤੇ।
ਅੱਗੇ ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਇਹ ਨੇ ਡਾਕਟਰ ਮੇਜਰ ਸਿੰਘ ਅਲਕੜਾ ਜੀ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ।
ਪਹਿਲਾਂ ਤਾਂ ਜੀ ਆਇਆਂ ਆਖਦੇ ਹਾਂ ਤੁਹਾਨੂੰ ਵੀ, ਤੇ ਇਸ ਮਹਿਫਲ ਦੇ ਵਿੱਚ ਤੁਸੀਂ ਵੀ ਪਹੁੰਚੇ ਜੇ ਸਰਪੰਚ ਸਾਹਿਬ ਨੂੰ ਵਧਾਈ ਦੇਣ ਦੇ ਲਈ।
ਧੰਨਵਾਦ ਜੀ। ਹਾਂਜੀ ਹਾਂਜੀ।
ਤੇ ਏਰੀਆ ਕਿਹੜੀ ਕਨਫਰਮ ਕਰਾ ਦਿਓ ਜੀ।
ਏਰੀਆ ਮੇਰਾ ਭਦੌੜ ਆ ਜੀ, ਡਿਸਟ੍ਰਿਕਟ ਬਰਨਾਲਾ।
ਬਰਨਾਲਾ।
ਅਤੇ ਜਿਹੜਾ ਸਾਡਾ ਭਦੌੜ ਏਰੀਆ ਤਿੰਨ ਜ਼ਿਲ੍ਹਿਆਂ ਦਾ ਬਾਰਡਰ ਆ ਜੀ, ਬਠਿੰਡਾ ਅਤੇ ਮੋਗਾ, ਅਤੇ ਆਪਣਾ ਤੀਹ ਤੀਹ ਕਿਲੋਮੀਟਰ ਏਰੀਆ ਦੇ ਵਿੱਚ ਕੰਮ ਆ ਜੀ।
ਠੀਕ ਹੈ ਜੀ। ਹਾਂਜੀ।
ਮੋਗੇ ਏਰੀਆ ਦੇ ਵਿੱਚ ਵੀ ਕਾਫੀ ਅਤੇ ਉੱਧਰ ਰਾਮਪੁਰਾ ਫੂਲ ਏਰੀਆ, ਭਗਤਾ ਬਠਿੰਡਾ ਜ਼ਿਲ੍ਹੇ ਦਾ, ਅਤੇ ਆਪਣੇ ਬਰਨਾਲੇ 'ਚ ਤਾਂ ਉੱਧਰ ਕਰਦੇ ਕਰਦੇ ਆ ਜੀ।
ਠੀਕ ਹੈ ਜੀ। ਠੀਕ। ਤੇ ਮੈਨੂੰ ਲੱਗਦਾ ਸੀਮਨ ਆਪਣੇ ਕੋਲ ਵੀ ਅਵੇਲੇਬਲ ਹੋਊਗਾ, ਪੰਜਾਬ ਗੋਲਡ ਦਾ ਤੇ ਰਾਖੇ ਦਾ, ਦੋਨਾਂ ਦਾ ਹੀ ਹੋਊਗਾ।
ਅਵੇਲੇਬਲ ਆ ਜੀ, ਰਾਕੇ ਤੋਂ ਦੋਨਾਂ ਦਾ। ਹਾਂਜੀ ਹਾਂਜੀ।
ਠੀਕ ਹੈ। ਤੇ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਪਸ਼ੂ ਜਿਹੜੇ ਉਹ ਪੈਦਾ ਹੋਣਗੇ, ਬਰੀਡ ਦੇ ਵਿੱਚ ਸੁਧਾਰ ਹੋਊਗਾ।
ਜੇ ਚੰਗਾ ਆਪਾਂ ਬੂਟਾ ਲਾਵਾਂਗੇ, ਉਹਦਾ ਫਲ ਤਾਂ ਮਿਲਣਾ ਹੀ ਮਿਲਣਾ।
ਹਾਂਜੀ, ਬਿਲਕੁਲ।
ਉਮੀਦ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਬਰੀਡ ਦੇ ਵਿੱਚ ਬਹੁਤ ਸੁਧਾਰ ਕਰਨਗੇ। ਇਹ ਦੋਵੇਂ ਬੁੱਲ ਡੀ ਐਨ ਏ ਟੈਸਟਡ ਆ।
ਠੀਕ ਆ। ਠੀਕ ਹੈ ਜੀ।
ਇਸ ਤੋਂ ਇੱਕ ਗੱਲ ਹੋਰ ਆ ਜੀ, ਜਿਹੜੀ ਸੰਸਥਾ ਗੜਵਾਸੂ ਆਪਣੀ ਯੂਨੀਵਰਸਿਟੀ ਲੁਧਿਆਣਾ, ਉਹਨਾਂ ਵੱਲੋਂ ਇਹ ਸੀਮਨ ਤਿਆਰ ਕੀਤਾ ਹੋਇਆ।
ਹਾਂਜੀ ਹਾਂਜੀ। ਕੀਤਾ ਹੈ ਸਭ ਤੋਂ ਵਧੀਆ ਮੈਂ ਕੋਕੇ ਜੜੂ, ਜਾਣੀ ਕਿ ਇੱਕ ਤਾਂ ਕੁਆਲਿਟੀ ਬਹੁਤ ਵਧੀਆ ਹੁੰਦੀ ਹੈ ਉਹ ਸੀਮਨ ਦੀ, ਤੇ ਆਮ ਬੈਂਕਾਂ ਨਾਲੋਂ ਜੇ ਕਹਿ ਲਈਏ ਉੱਥੇ ਸੀਮਨ ਤਿਆਰ ਕਰਾਉਣ ਦਾ ਰੇਟ ਵੀ ਥੋੜ੍ਹਾ ਚਲੋ ਵੱਧ ਹੁੰਦਾ ਵਾ।
ਇਹ ਤਾਂ ਜਿੱਥੇ ਲੱਗ ਜੂ ਕੋਕੇ ਹੀ ਜੜ ਦੂਗਾ, ਕਿਉਂਕਿ ਹੋਰ ਜੇ ਆਪਾਂ ਸੀਮਨ ਵਰ ਹਾਂਜੀ
ਬਾਕੀ ਕੁਆਲਿਟੀ ਦੀ ਗੱਲ ਕਰੀਏ ਤਾਂ ਉਹ ਇੱਕ ਬਹੁਤ ਵਧੀਆ ਜਾਣੀ ਕਿ ਮਿਲਦੀ ਆ, ਉਹਨਾਂ ਕੰਸੈਪਸ਼ਨ ਰੇਟ ਜਿਹੜਾ ਉਹ ਵੱਧ ਮਿਲਦਾ।
ਵੱਧ ਮਿਲਦਾ।
ਹਾਂਜੀ
ਸਭ ਤੋਂ ਵੱਡੀ ਗੱਲ ਵੀਰ ਇਹ ਆ ਵੀ ਜਿਹੜੇ ਬਿਮਾਰੀਆਂ ਦੇ ਟੈਸਟ ਵਾ ਨਾ,
ਜਿਹੜੀ ਆਪਣੀ
ਹਾਂਜੀ।
ਉਹ ਬਹੁਤ ਹੀ ਜ਼ਿਆਦਾ ਹੁੰਦੇ ਆ, ਤੇ ਜਿਹਦੇ ਕਰਕੇ ਇੱਕ ਸੂਈ ਦੇ ਨੱਕੇ ਚੋਂ ਲੰਘ ਕੇ ਬੁੱਲ ਸੀਮਨ ਬੈਂਕ ਵੜਦਾ।
ਠੀਕ ਹੈ ਜੀ।
ਤੇ ਉਹਦੇ 'ਚ ਸਭ ਤੋਂ ਵੱਡੀ ਤੇ ਇਹ ਆ ਵੀ ਤੁਹਾਡੇ ਜਿਹੜਾ ਸੀਮਨ ਨਾਲ ਹੀ ਬਿਮਾਰੀਆਂ ਆਉਂਦੀਆਂ, ਉਹ ਬਿਲਕੁਲ ਵੀ ਉਹ 'ਚ ਗੁੰਜਾਇਸ਼ ਨਹੀਂ ਹੈਗੀ ਆਉਣ ਦੀ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਨਹੀਂ ਹੁੰਦੀ। ਠੀਕ ਹੈ ਜੀ।
ਗੜਵਾਸੂ ਦੇ ਸੀਮਨ ਦੀ ਕੁਆਲਿਟੀ ਆ, ਜਿਹੜੀਆਂ ਹੋਰ ਬੈਂਕਾਂ ਉਹ ਕੁਆਂਟਿਟੀ ਤਾਂ ਵਧਾ ਦਿੰਦੀਆਂ ਪਰ ਕੁਆਲਿਟੀ 'ਚ ਨਹੀਂ ਸੁਧਾਰ ਲਿਆਉਂਦੀਆਂ, ਇਹ ਗੱਲ ਮੰਨਣੀ ਪਊਗੀ।
ਠੀਕ ਹੈ ਜੀ। ਬਿਲਕੁਲ ਬਿਲਕੁਲ। ਠੀਕ ਹੈ ਜੀ।
ਗੜਵਾਸੂ ਦੇ ਸੀਮਨ ਦੀ ਕੁਆਲਿਟੀ ਬਹੁਤ ਚੰਗੀ ਹੈ ਜੀ।
ਠੀਕ ਹੈ ਜੀ, ਧੰਨਵਾਦ। ਇਹ ਡਾਕਟਰ ਮੇਜਰ ਸਿੰਘ ਅਲਕੜਾ। ਤੇ ਡਾਕਟਰ ਸਾਹਿਬ ਆਪਣਾ ਫੋਨ ਨੰਬਰ ਇੱਕ ਵਾਰੀ ਕਨਫਰਮ ਕਰ ਦਿਓ।
ਅਠਾਨਵੇਂ ਇੱਕ ਸਤਵੰਜਾ ਜੀ, ਉਣੰਜਾ ਤਿੰਨ ਇਕਾਹਠ।
ਹਾਂਜੀ। ਠੀਕ ਹੈ ਜੀ। ਠੀਕ।
ਸੋ ਜਿਸ ਵੀ ਕਿਸੇ ਨੂੰ ਸੀਮਨ ਚਾਹੀਦਾ ਹੋਵੇ ਪੰਜਾਬ ਗੋਲਡ ਦਾ ਜਾਂ ਰਾਕੇ ਦਾ, ਤੁਸੀਂ ਡਾਕਟਰ ਸਾਹਿਬ ਨਾਲ ਕੰਟੈਕਟ ਕਰ ਸਕਦੇ। ਭਦੌੜ ਏਰੀਏ ਦੇ ਵਿੱਚ ਸੀਮਨ ਤੁਹਾਨੂੰ ਅਵੇਲੇਬਲ ਹੋ ਜਾਊਗਾ। ਸੋ ਵੀਡੀਓ ਦੀ ਇੱਥੇ ਸਮਾਪਤੀ ਕਰਦੇ ਹਾਂ। ਲਾਸਟ ਦੇ ਵਿੱਚ ਤੁਹਾਨੂੰ ਇੱਕ ਵਾਰੀ ਫੇਰ ਆਪਾਂ ਜਿਹੜੇ ਬੈਨਰ ਆ ਉਹਦੇ ਉੱਤੇ ਦਿਖਾ ਦਿੰਦੇ ਆ। ਤੁਸੀਂ ਇਹਦੇ ਵਿੱਚ ਤੁਸੀਂ ਇਹਨਾਂ ਦੇ ਰਿਕਾਰਡ ਜਿਹੜੇ ਆ ਉਹ ਇੱਕ ਵਾਰੀ ਦੇਖ ਸਕਦੇ ਜੇ। ਸਾਰੀਆਂ ਮਿਲਕਿੰਗ ਜਿਹੜੀਆਂ ਹੋਈਆਂ ਐ block level, national level, district level ਦੀਆਂ, ਉਹ ਰਿਕਾਰਡ ਜਿਹੜੇ ਆ ਸਰਪੰਚ ਸਾਹਿਬ ਨੇ ਇਹਦੇ ਵਿੱਚ ਨੋਟ ਕਰਾਏ ਆ ਨਾਲ, ਤੇ ਨਾਲ ਹੀ ਇਹਨਾਂ ਦੇ ਟੈਗ ਨੰਬਰ ਜਿਹੜੇ ਉਹ ਦਿੱਤੇ ਹੋਏ ਆ। ਤੇ ਇਹ ਰਾਕਾ ਬੋਲਿਆ ਜੀ, ਇਹਦੀ ਮਦਰ ਦਾ ਪੀਕ ਲੈਵਲ ਜਿਹੜਾ ਹੈ ਉਹ ਸਾਢੇ ਪੱਚੀ ਕਿਲੋ ਦਾ ਹੈ। ਇਸ ਤੋਂ ਅੱਗੇ ਆ ਜਾਂਦਾ ਏ ਪੰਜਾਬ ਗੋਲਡ ਵਨ, ਤੇ ਇਹਦੇ ਬਾਰੇ ਤੁਸੀਂ ਵੇਖ ਸਕਦੇ ਜੇ ਪ੍ਰੋਜਨੀ ਟੈਸਟਡ ਬੋਲਿਆ ਵੀ, ਤੇ ਮਾਂ ਦੋਨਾਂ ਦੀ ਸੇਮ ਆ। ਤੇ ਬਾਕੀ ਜਿਹੜਾ ਰਾਕਾ ਬੋਲਿਆ ਉਹ ਚੜਿੱਕ ਮੇਲੇ ਦਾ ਵਿਨਰ ਵੀ ਆ, ਸਾਹਮਣੇ ਉੱਪਰ ਤੁਸੀਂ ਵੇਖ ਸਕਦੇ ਜੇ। ਸੋ ਇਹ ਸੀ ਅੱਜ ਦੀ ਵੀਡੀਓ। ਜਿਸ ਵੀ ਕਿਸੇ ਨੂੰ ਚੰਗੀ ਲੱਗੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਲਾਈਕ ਤੇ ਸ਼ੇਅਰ ਜਰੂਰ ਕਰਿਓ। ਸੋ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।